ਲਓ, ਇੰਨੀ ਬੁਰੀ ਹਾਲਤ ਕਰਤੀ ਮੇਰੀ ਧੂਏ ਨੇ। ਇੰਨਾ ਕੁ ਟਾਈਮ 'ਚ ਹੁਣ ਅੱਖਾਂ 'ਚ ਪਾਣੀ ਆ ਗਿਆ, ਪਹਿਲਾਂ ਸੋਚੋ ਮੇਰਾ ਕੀ ਬਣਿਆ ਹੋਣਾ ਹੈ।
ਮੋਟੀ ਜੀ।
ਮੋਟੀ ਜੀ ਕੋਟੀ ਤੇਰੀ
ਕਿਹੜੀਆਂ ਇਹ
ਉਹ ਉਹ ਰਹਿੰਦੇ ਹੁਣ ਪਾਉਣ ਨੂੰ।
ਉੱਤੇ ਦੇ ਬਰਾਬਰ ਕੋਈ ਹੈਗੀ ਨਹੀਂ, ਫਿਰ ਮੈਨੂੰ ਟਾਟੇ।
ਆਹ ਦੇਖ ਲਓ, ਅਸੀਂ ਉਹਨੂੰ ਕਿਹਾ ਵੀ ਤੂੰ ਯੂਨੀਫਾਰਮ ਨਾ ਖੋਲ, ਉਹੀ ਪਾਈ ਰੱਖ। ਉਹ ਅਲਮਾਰੀ 'ਚ ਆ,
ਹੈ ਉੱਥੇ ਤਾਂ ਹੈ ਨਹੀਂ।
ਉੱਥੇ ਹੀ ਆ, ਉਹ ਕੱਪੜੇ ਥੱਲੇ ਆ। ਹਾਏ ਹਾਏ, ਚਲੋ ਬੱਬੂਆ ਭੱਜ ਲੈ ਇੱਥੋਂ। ਹਾਏ ਹਾਏ, ਤੇ ਉਹ ਮੁੰਡੇ ਬੂਟ ਪਾ ਕੇ ਪੈ ਗਿਆ ਹੈ। ਆ ਚਾਹ ਦੁੱਧ ਪੀ ਲਾ। ਹਾਏ ਹਾਏ, ਬੁਰੀ ਹਾਲਤ ਕਰਤੀ ਮੇਰੀ ਤਾਂ। ਹੋ ਹੋ ਹੋ,
ਪਜਾਮਾ।
ਯਾਰ ਨੂੰ ਤਾਂ ਪਤਾ ਨਹੀਂ ਕੀ ਹੋ ਗਿਆ ਅੱਜ, ਉਹਨੂੰ ਕੱਪੜੇ ਨਹੀਂ ਮਿਲਦੇ ਹੈਗੇ। ਇੱਕ ਮੈਂ ਚੁੰਨੀਆਂ ਰੱਖੀਆਂ ਹੁੰਦੀਆਂ ਥਾਂ ਥਾਂ ਤੇ, ਕਿਉਂਕਿ ਇਹ ਹੁਣ ਚੁੰਨੀਆਂ ਆਪਾਂ ਲੈ ਲਈਆਂ ਦੋ ਤਿੰਨ ਸਾਲ, ਹੁਣ ਨਹੀਂ ਲੈਣੀਆਂ, ਹੁਣ ਗਾਹਾਂ ਨੂੰ ਨਵੀਆਂ ਲੈ ਕੇ ਆਵਾਂਗੇ। ਵਾਹਿਗੁਰੂ ਕਿਰਪਾ ਕਰੇ ਆਪਾਂ ਨਵੀਆਂ ਚੁੰਨੀਆਂ ਲੈ ਕੇ ਆਈਏ। ਆ ਲੈ ਫੜ ਭਾਈ, ਮੈਂ ਤੇਰੇ ਲਈ ਚੁੰਨੀਆਂ ਲਿਆਇਆ ਹੈ ਜਾਰੇ। ਆ ਲੈ ਫੜ ਭਾਈ, ਮੈਂ ਤੇਰੇ ਲਈ ਚੁੰਨੀਆਂ ਲਿਆ। ਦੇਖੀ ਹਾਏ ਰੱਬਾ ਕੀ ਕਰਦਾ ਹੈ, ਦੇਖਿਓ ਨਾ ਕੱਪੜੇ ਟੀ-ਸ਼ਰਟ ਹੈ ਜੇ ਕੱਢ ਕੱਢ ਕੇ ਥੱਲੇ ਚ ਘਸੋੜੀ ਜਾਂਦਾ, ਉੱਪਰ ਚ ਹੀ ਫਿਰ ਵਧੀਆ ਕੱਪੜੇ ਪਾ ਲੈਂਦਾ। ਆ ਟੀ-ਸ਼ਰਟ ਆ ਗਰਮੀਆਂ ਵਾਲੀਆਂ ਨੇ, ਦੱਸ ਉਹਨਾਂ ਨੇ ਤੇਰੀ ਠੰਡ ਰੋਕਣੀ ਆ ਹੈ? ਲੈ ਆ ਦੇਖੋ, ਲੈ ਇੱਕ ਬੰਦਾ ਆ ਪਿਆ ਆਪਣਾ। ਇਹ ਆਏ ਨੇ ਹੁਣੇ ਹੁਣੇ, ਉਹ ਵੱਢ ਕੇ ਤੋੜੀਆ ਨਿਬੜ ਗਿਆ।
ਨਿਬੜ ਗਿਆ ਪਿਆ।
ਹਾਏ, ਆਪਣੀਆਂ ਹਨਾ ਮੰਜੀ ਟੁੱਟਣ ਵਾਲੀ ਹੈ ਇੱਕ ਥਾਂ ਤੋਂ, ਇਹ ਇੰਨੀ ਕੇ ਚੁੜਿਆ ਰਹਿ ਗਿਆ ਬਾਬਾ ਜੀ, ਆ ਟੁੱਟਣ ਵਾਲੀ ਆ ਇਹ।
ਮੰਜੀ ਅੱਗੇ
ਇਹ ਅਸੀਂ ਇਹ ਤੋਂ ਉਦਣ ਉੱਠਣਾ ਹਾਏ, ਤੇ ਜਿੱਦਣ ਜਿੱਦਣ ਅਸੀਂ ਆਪੇ ਗਿਰ ਗਏ ਇਹਦੇ ਤੋਂ ਹਨਾ, ਟੁੱਟਿਆ ਹੋਇਆ ਇਹ ਜਮਾ ਹੀ, ਇਹਦਾ ਬਿਲਡਿੰਗ ਜੀ ਟੁੱਟ ਗਈ। ਇੱਕ ਮੇਰਾ ਅੱਜ ਇੰਨਾ ਜ਼ਿਆਦਾ ਪੈਰ ਦੁਖਦਾ, ਪੈਰ ਪਤਾ ਕਿਹੜਾ ਦੁਖਦਾ, ਜਿਹੜਾ ਦੀਵਾਲੀ ਨੂੰ ਮੈਂ ਕੁਰਸੀ ਤੋਂ ਨਹੀਂ ਸੀ ਡਿੱਗੀ ਸਫਾਈ ਕਰਦੀ ਹੋਈ ਆਹ ਰੂਮ 'ਚ, ਉਹ ਮੇਰਾ ਅੱਜ ਪੈਰ ਦੁਖਦਾ। ਤੇ ਮੈਂ ਪਾਈ ਹੋਈਆਂ ਨੇ ਜਰਾਬਾਂ, ਮੈਂ ਖੋਲ ਕੇ ਵੀ ਨਹੀਂ ਦੇਖਿਆ, ਪੂਰਾ ਵਗਦਾ ਨਾ ਹਨਾ ਰਣਜੀਤ ਸਿੰਘ, ਪੂਰਾ ਪੂਰਾ ਵਗਦਾ।
ਬਈ ਯਾਰ ਤਾਂ ਪਤਾ।
ਹਾਂ, ਪੂਰਾ ਵਗਣ ਕਰਕੇ ਅੱਜ ਮੇਰਾ ਇੰਨਾ ਜ਼ਿਆਦਾ ਪੈਰ ਦੁਖਦਾ ਨਾ, ਮੈਂ ਦੋ ਤਿੰਨ ਗੇੜੇ ਇਹਨਾਂ ਕੋਲੇ ਉੱਥੇ ਬਾਹਰ ਖੇਤ ਚ ਲਾਇਆ ਸੀ ਤੇ ਮੇਰੇ ਤੋਂ ਹੁਣ ਤੁਰਿਆ ਨਹੀਂ ਜਾਂਦਾ, ਮੈਂ ਪੈਰ ਘੜੀਸ ਕੇ ਤੁਰਦੀ ਆ। ਤੇ thank you so ਮੱਚ ਤੁਹਾਡਾ ਸਾਰਿਆਂ ਦਾ, ਤੁਸੀਂ ਸਾਡੀ ਗੱਲ,
ਸਾਰੇ ਭੈਣ ਭਾਈਆਂ ਦਾ ਜਿਹਨੇ ਸਾਨੂੰ ਸਪੋਰਟ ਕੀਤੀ।
ਹਾਂ ਜਿਨ੍ਹਾਂ ਨੇ ਸਾਡੀ ਗੱਲਬਾਤ ਸੁਣੀ ਤੇ ਐਂਡ ਸੁਣ ਕੇ ਤੁਸੀਂ ਆਪਦਾ ਵੀ ਦੁੱਖ ਦੱਸਿਆ ਤੇ ਸਾਨੂੰ ਸਮਝਿਆ ਸਾਡੀ ਗੱਲਬਾਤ ਨੂੰ ਹਨਾ, ਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਵੀ ਸਾਰੀਆਂ ਭੈਣਾਂ ਨੇ ਸਾਡੀ ਗੱਲ ਆ ਜਿਹੜੀ, ਮੈਂ ਤੁਹਾਨੂੰ ਵੀਡੀਓ ਦਾ ਵਾਚ ਟਾਈਮ ਦੱਸ ਦਿੰਦਾ ਵੀ ਤੁਸੀਂ ਸਾਡੀ ਗੱਲ ਨੂੰ ਇੱਕ ਸਕਿੰਟ ਲਈ ਵੀ ਸਕਿੱਪ ਨਹੀਂ ਕੀਤਾ ਹੈਗਾ। ਤੁਸੀਂ ਸਾਡੀ ਜਿੰਨਾ ਮੈਂ ਬੋਲਿਆ ਜਾਂ ਇਹਨਾਂ ਨੇ ਬੋਲਿਆ ਵੀ ਤੁਸੀਂ ਉਹ ਸਾਡੀ ਸਾਰੀ ਪੂਰੀ ਗੱਲ ਸੁਣੀ ਆ ਹਨਾ, ਤੇ thank you so ਮੱਚ, ਤੁਸੀਂ ਇੰਨੇ ਧਿਆਨ ਨਾਲ ਸਾਡੀ ਗੱਲ ਸੁਣੀ। ਤੇ ਗੱਲ ਨੂੰ ਪਤਾ ਵੀ ਉਦੋਂ ਹੀ ਲੱਗਦਾ ਆ ਵੀ ਜਦੋਂ ਆਪਾਂ ਪੂਰੀ ਗੱਲ ਸੁਣੀਏ, ਜਦੋਂ ਕੋਈ ਵੀ ਆ ਅੱਧ ਪਚੱਧ ਸੁਣਦੇ ਆ ਨਾ, ਫਿਰ ਆਪਾਂ ਨੂੰ ਨਹੀਂ ਪਤਾ ਲੱਗਦਾ। Thank you so ਮੱਚ ਇੰਨੇ ਪਿਆਰੇ ਪਿਆਰੇ ਕਮੈਂਟਸ ਕਰਨ ਲਈ। ਮੈਂ ਰਿਪਲਾਈ ਨਹੀਂ ਹਾਲੇ ਕੀਤਾ ਤੁਹਾਡੇ ਕਮੈਂਟਸ ਦਾ, ਕਿਉਂਕਿ ਕਮੈਂਟਸ ਕਾਫੀ ਜ਼ਿਆਦਾ ਆਏ ਹੋਏ ਨੇ। ਮੈਂ ਅੱਜ ਬਿਜੀ ਆ ਸਾਗ ਧਰਨ ਦੇ ਵਿੱਚ, ਥੋੜਾ ਜਿਹਾ ਘਰ ਦਾ ਕੰਮ ਤੁਹਾਨੂੰ ਪਤਾ ਹੈ ਨਾ, ਇਕੱਲੇ ਜਦੋਂ ਕਰਨਾ ਹੋਵੇ ਵੀ ਉਹਦੇ ਕਰਕੇ ਹੋ ਜਾਂਦਾ ਹਨਾ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਪਿਆਰ ਦਿੱਤਾ ਸਾਨੂੰ। ਤੇ ਹੁਣ ਮੇਰੇ ਕੋਲ ਹੋਰ ਕੋਈ ਸ਼ਬਦ ਨਹੀਂ ਹੈਗਾ ਕਹਿਣ ਲਈ, ਬਸ ਸਾਡੇ ਕੋਲ ਇੱਕ ਤੁਸੀਂ ਹੀ ਹੋ ਜਿਹੜੇ ਸਾਨੂੰ ਪਿਆਰ ਕਰਦੇ ਹੋ। ਜੇ ਹੁਣ ਅਸੀਂ ਕਹੀਏ ਵੀ ਸਾਡੇ ਕੋਲ ਕੋਈ ਹੋਰ ਆ, ਤੇ ਇੱਕ ਭੈਣ ਨੇ ਵੀ ਕਮੈਂਟ ਕੀਤਾ ਵੀ ਭੈਣੇ ਵੀਰੇ ਨੂੰ ਬਹੁਤ ਸਾਰਾ ਪਿਆਰ ਕਰਿਆ ਕਰੋ। ਮੈਂ ਤੁਹਾਡਾ ਕਮੈਂਟ ਪੜ੍ਹ ਕੇ ਇਹਨਾਂ ਨੂੰ ਅੱਜ ਫਿਰ ਆਏ ਆ ਨਾ ਵੀ ਸਾਰੀ ਦਿਹਾੜੀ ਆਪਾਂ ਇੱਕੋ ਗੱਲ ਤਾਂ ਦਿਲ ਤੇ ਨਹੀਂ, ਜੇ ਨਾਲੇ ਮੈਂ ਤੁਹਾਨੂੰ ਗੱਲ ਦਿਲ ਤੇ ਲਾਉਣ ਵਾਲੀ ਗੱਲ ਦੱਸਦੀ ਆ ਹਨਾ, ਬਈ ਜਦੋਂ ਅਸੀਂ ਭੁੱਲਣ ਲੱਗਦੇ ਆ ਸਾਰਾ ਕੁਝ, ਜਦੋਂ ਮਤਲਬ ਅਸੀਂ ਆਪਦੀ ਜ਼ਿੰਦਗੀ ਦੇ ਵਿੱਚ ਕੀ ਕਹਿੰਦੇ ਹੁੰਦੇ ਆ ਅੰਗਰੇਜ਼ੀ ਦੇ ਸਟੇਬਲ ਹਨਾ, ਸਟੇਬਲ ਹੋਣ ਲੱਗਦੇ ਆ, ਜਦੋਂ ਅਸੀਂ ਆਪਦੀ ਜ਼ਿੰਦਗੀ ਆਪਦੀ ਲੀਹ ਤੇ ਲੈ ਕੇ ਆਉਂਦੇ ਆ ਨਾ ਵੀ ਹੁਣ ਅਸੀਂ ਵਧੀਆ ਆ, ਅਸੀਂ ਠੀਕ ਆ, ਨਹੀਂ ਕਿਸੇ
ਜਦ ਅਸੀਂ ਆਪਦੀ ਮੰਜ਼ਿਲ ਸੂਹਣ ਲੱਗਦੇ ਆਂ, ਜਦ ਇਹਨਾਂ ਦੇ ਅੱਗ ਲੱਗਦੀ ਆ।
ਹਾਂ ਉਦੋਂ ਹੀ ਉਦੋਂ ਹੀ ਇਹਨਾਂ ਦੇ ਕੋਈ ਨਾ ਕੋਈ ਕੋਈ ਨਾ ਕੋਈ ਇਹਨਾਂ ਨੂੰ ਘੇਸੂ ਫਿਰਦਾ, ਫੇਰ ਇਹ ਉੱਠ ਖੜਦੇ ਨੇ, ਫੇਰ ਆ ਜਾਂਦੇ ਨੇ ਸਾਡੇ ਨਾਲ ਲੜਨ, ਫੇਰ ਆ ਜਾਂਦੇ ਨੇ। ਜਦੋਂ ਪਿਛਲੇ ਸਾਲ ਇਹਨਾਂ ਨੇ ਤਾਰ ਲਾਈ ਸੀ, ਸ਼ਾਇਦ ਆਹੀ ਕੋਈ ਚਾਰ ਪੰਜ ਦਸੰਬਰ ਸੀਗੀ, ਮੇਰੇ ਕੋਲ ਵੀਡੀਓ ਵੀ ਬਣੀ ਹੋਈ ਆ, ਮੈਂ ਉਸ ਦਿਨ ਵੀਡੀਓ ਬਣਾਈ ਸੀਗੀ, ਮੈਨੂੰ ਯਾਦ ਆ। ਤੇ ਉੱਥੇ ਮੈਂ ਬੱਚਿਆਂ ਨੂੰ ਇੱਥੋਂ ਕਿਹਾ ਸੀ, ਮੈਂ ਬੱਚਿਆਂ ਨੂੰ ਕਹਿ ਕੇ ਲੈ ਕੇ ਗਈ, ਇੱਕ ਮੇਰੇ ਬੱਚੇ ਥੋੜੇ ਜਿਹੇ ਹਨਾ ਇਸ ਗੱਲੋਂ ਹੋ ਜਾਂਦੇ ਨੇ ਵੀ ਉਹ ਵੀਡੀਓ ਨਹੀਂ ਬਣਾਉਂਦੇ ਹੈਗੇ, ਤੇ ਇੱਕ ਮੈਂ ਤੁਹਾਨੂੰ ਅੱਗੇ ਜਾ ਕੇ ਇੱਕ ਹੋਰ ਵੀਡੀਓ ਕਲਿੱਪ ਲਾਉਂਗੀ, ਦੋ ਹੋਣਗੇ ਪਤਾ ਨਹੀਂ ਇੱਕ ਹੋਊਗੀ, ਉਹਨੂੰ ਵੀ ਤੁਸੀਂ ਧਿਆਨ ਨਾਲ ਸੁਣਿਓ ਹਨਾ। ਮੈਂ ਇੱਥੋਂ ਜਦੋਂ ਮੇਰੇ ਕੋਲੋਂ ਬੇਟਾ ਗਿਆ, ਮੈਂ ਉਹਨੂੰ ਇਹ ਕਿਹਾ, ਮੈਂ ਕਿਹਾ ਉੱਥੇ ਜੋ ਵੀ ਸਥਿਤੀ ਹੋਊ ਉਹਨੂੰ ਚਾਹੇ ਰਿਕਾਰਡ ਕਰ ਲਈ, ਚਾਹੇ ਵੀਡੀਓ ਬਣਾ ਲਈ, ਜਿਵੇਂ ਮਰਜ਼ੀ ਕਰੀ। ਉਹ ਨਿਆਣੇ ਨੇ ਕਰੀ ਹੋਈ ਨਹੀਂ ਗੀ, ਕਿਉਂਕਿ ਉਹਨੂੰ ਐ ਲੱਗਿਆ ਵੀ ਸ਼ਾਇਦ ਖੜੇ ਗੱਲਬਾਤ ਕਰਦੇ ਆ। ਉਹ ਉਹਨਾਂ ਦੀ ਗੱਲਬਾਤ ਨਹੀਂ ਸੀਗੀ, ਉਹ ਉਹਨਾਂ ਦੀ ਸਾਜ਼ਿਸ਼ ਸੀਗੀ ਜਿਹੜੀ ਉਹਨੂੰ ਮੈਂ ਜਾਂਦੀ ਸਾਰੇ ਮੈਂ ਤੁਰੀ ਜਾਂਦੀ ਨਹੀਂ ਕਹਤਾ, ਮੈਂ ਇਹਨਾਂ ਨੂੰ ਜਾ ਕੇ ਮੈਂ ਆਪਦੇ ਬੰਦੇ ਨੂੰ ਪੁੱਛੂੰਗੀ। ਤੇ ਉਹ ਤਿੰਨੇ ਦੋ ਤਿੰਨੇ ਉਹ ਖੜੇ ਨੇ ਤੇ ਇਹ ਖੜੇ ਨੇ ਹਨਾ, ਤੇ ਇਹਨੇ ਜਾ ਕੇ ਇਹੀ ਪੁੱਛਿਆ, ਭਾਈ ਆ ਤਾਰ ਲਾ ਲਈ, ਮੋਟਰ ਚਲਾ ਲਈ, ਕੀ ਗੱਲ? ਮੈਂ ਤਾਂ ਜੇਈ ਤੋਂ ਪੁੱਛ ਕੇ ਆਇਆ। ਕਿਹੜਾ ਜੇਈ, ਕਿਹੜਾ ਲਾਈਨਮੈਨ, ਕੀ ਤੋਂ ਪੁੱਛਿਆ? ਅਸੀਂ ਸਾਰੇ ਉੱਥੇ ਦਫ਼ਤਰ 'ਚ ਫਿਰ ਲਿਓ, ਕਹਿੰਦੇ ਸਾਡੇ ਕੋਲੇ ਇਸ ਨਾਂ ਦਾ ਬੰਦਾ ਕੋਈ ਨਹੀਂ ਆਇਆ ਹੈਗਾ ਸਾਨੂੰ ਪੁੱਛਣ, ਕਿਤੇ ਨਹੀਂ ਹੋ ਗਿਆ, ਕੁਛ ਨਹੀਂ। ਪਹਿਲੀ ਗੱਲ ਤਾਂ ਕੋਈ ਵੀ ਜਿਹੜਾ ਬੰਦਾ ਹੈ ਨਾ, ਉਹ ਲਿਖਤੀ ਰੂਪ 'ਚ ਲੈਂਦਾ ਦਿੰਦਾ ਹੁੰਦਾ। ਜੇ ਕੋਈ ਸਰਕਾਰੀ ਬੰਦੇ ਕੋਲੇ ਆਪਾਂ ਜਾਂਦੇ ਹਾਂ ਨਾ, ਅਸੀਂ ਕਮਲੇ ਨਹੀਂ ਹੈਗੇ, ਅਸੀਂ ਵੀ ਐਡੀ ਉਮਰ ਕਰ ਲਈ, ਨਾਲੇ ਮੇਰੇ ਘਰ ਵਾਲਾ ਕਮਲਾ ਨਹੀਂ ਹੈਗਾ। ਜੇ ਕਿਤੇ ਕਿਸੇ ਨੂੰ ਲੱਗਦਾ ਵੀ ਅਨਪੜ੍ਹ ਆ ਜਾਂ ਕਮਲਾ, ਇਹਨੂੰ ਪੜ੍ਹਨਾ ਵੀ ਆਉਂਦਾ ਕਾਗਜ਼, ਇਹਨੂੰ ਲਿਖਣਾ ਵੀ ਆਉਂਦਾ ਕਾਗਜ਼, ਵੀ ਥੋੜਾ ਜਿਹਾ ਚਲੋ ਭਾਈ ਉਹ ਉਹਨਾਂ ਨੇ ਦਬਾ ਕੇ ਰੱਖਿਆ ਹੋਇਆ, ਉਹ ਉਹ ਉਹਨਾਂ ਤੇ ਡਿਪੈਂਡ ਆ, ਇਹ ਦਬ ਕੇ ਰਹਿ ਗਿਆ ਕਿਉਂਕਿ ਇਹਦੇ ਨਾਲ ਉਸ ਟਾਈਮ ਕੋਈ ਵੀ ਖੜਨ ਵਾਲਾ ਨਹੀਂ ਸੀਗਾ।
ਵੀ ਇਕੱਲਾ ਸੀਗਾ ਇਹ, ਹਨਾ। ਮੈਂ ਤੁਹਾਨੂੰ ਦੱਸਦੀ ਸੀ ਬਈ ਉਸ ਟਾਈਮ ਜੇ ਨਾਲ ਕੋਈ ਵੀ ਸਾਥ ਦੇਣ ਵਾਲਾ ਹੁੰਦਾ। ਮਾਂ ਮਾਂ ਤੁਹਾਨੂੰ ਮੈਂ ਦੱਸਾਂ, ਮਾਂ ਨੇ ਪਤਾ ਕਿੱਦਾਂ ਦਾ ਪਿਆਰ ਕੀਤਾ। ਮਾਂ ਨੇ ਉਹਨਾਂ ਦਾ ਸਾਰਾ ਮਤਲਬ ਵੀ ਅੰਦਰੋਂ ਦਿਲੋਂ ਉਹਨਾਂ ਦੀ ਰਹੀ, ਉੱਪਰੋਂ ਉੱਪਰੋਂ ਇਹਦੀ ਰਹੀ। ਹਾਏ ਮੇਰਾ, ਇਹਨਾਂ ਨੂੰ ਘਰ ਦੇ ਵਿੱਚ ਰੋਡਾ ਕਹਿੰਦੇ ਆ, ਹਨਾ, ਮਾਂ ਨੇ ਨਾਂ ਰੱਖਿਆ ਹੋਇਆ ਰੋਡਾ। ਵੀ ਹੁਣ ਮੈਂ ਤਾਂ ਭਾਈ ਉਹ ਨਾਂ ਲੈ ਨਹੀਂ ਸਕਦੀ, ਆਪਾਂ ਤਾਂ ਵਧੀਆ ਸਰਨੇਮ ਨਾਲ ਬੋਲਾਂਗੇ ਜਿਹੜਾ ਮੇਰੇ ਘਰ ਵਾਲੇ ਦਾ ਨਾਂ ਆ, ਹਨਾ। ਹਾਏ ਮੇਰਾ ਰੋਡਾ, ਹਾਏ ਮੇਰਾ ਰੋਡਾ, ਹਰੇਕ ਗੱਲ ਨਾਲ ਹਾਏ ਮੇਰਾ ਰੋਡਾ। ਉਹ ਉੱਤੋਂ ਉੱਤੋਂ ਸੀਗਾ, ਉੱਤੋਂ ਉੱਤੋਂ। ਜੇ ਬੰਦੇ ਨੂੰ ਵਿੱਚੋਂ, ਜੇ ਹੁਣ ਮੇਰੇ ਦੋ ਬੱਚੇ ਨੇ, ਜੇ ਮੈਂ ਇਕੱਲਾ ਪਰਮ ਪਰਮ ਕਰੀ ਜਾਵਾਂ ਜਾਂ ਮੈਂ ਜੁਝਾਰ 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 ਕਰੀ ਜਾਵਾਂ, ਐਦਾਂ ਗੱਲ ਨਹੀਂ ਬਣਨੀ। ਮੈਨੂੰ ਮੈਂ ਦੋਏ ਬੱਚੇ ਜੰਮੇ ਨੇ ਤੇ ਮੈਨੂੰ ਦੋਹਾਂ ਨਾਲ ਸੇਮ ਪਿਆਰ ਆ। ਜੇ ਮੈਂ ਕੋਈ ਵੀ ਚੀਜ਼ ਆ, ਮੈਂ ਹੁਣ ਅਸੀਂ ਪੱਗ ਲੈਣ ਗਏ ਸੀ, ਜੁਝਾਰ ਨੂੰ ਸਕੂਲ ਲਈ ਪੱਗ ਲੈਣੀ ਸੀ, ਸੇਮ ਪਰਮ ਨੂੰ ਵੀ ਲੈ ਕੇ ਦਿੱਤੀ। ਜਿੱਦਣ ਕੱਪੜੇ ਲੈਣ ਜਾਂਦੀ ਹੈ, ਚਾਹੇ ਪਰਮ ਦਾ ਜਨਮ ਦਿਨ ਆ ਚਾਹੇ ਜੁਝਾਰ ਦਾ ਜਨਮ ਦਿਨ ਆ, ਦੋਨਾਂ ਨੂੰ ਸੇਮ ਚੀਜ਼ਾਂ ਆਉਂਦੀਆਂ ਨੇ ਸੇਮ। ਚਾਹੇ ਨਾਲ ਇਹਨਾਂ ਦੇ ਵਿੱਚ ਦਸ ਸਾਲ ਦਾ ਫਰਕ ਆ, ਮੈਂ ਫਿਰ ਵੀ ਤਾਂ ਵੀ ਕਦੇ ਆਪਦੇ ਬੱਚਿਆਂ 'ਚ ਫਰਕ ਨਹੀਂ ਕਰਿਆ। ਜਿਹੋ ਜਿਹੀ ਚੀਜ਼ ਪਰਮ ਨੂੰ ਆਉਂਦੀ ਆ, ਉਹ ਜਿਹੀ ਜੁਝਾਰ ਨੂੰ ਆਉਂਦੀ ਆ, ਜਿਹੋ ਜਿਹੀ ਜੁਝਾਰ ਨੂੰ ਆਉਂਦੀ ਆ, ਉਹ ਜਿਹੀ ਪਰਮ ਨੂੰ ਆਉਂਦੀ ਆ। ਅਸੀਂ
ਮੇਰਾ ਐਡਾ ਘਰ ਬਣ ਗਿਆ, ਮੇਰੀ ਮਾਂ ਨੇ ਮੈਨੂੰ ਵਧਾਈਆਂ ਨਹੀਂ ਦਿੱਤੀਆਂ।
ਇੱਕ ਦਿਨ ਵੀ ਸਾਡੀ ਮੇਰੀ ਸੱਸ ਨੇ ਇਹ ਨਹੀਂ ਕਿਹਾ ਵੀ ਤੁਹਾਡਾ ਘਰ ਬਣ ਗਿਆ, ਵੀ ਤੁਹਾਨੂੰ ਵਧਾਈਆਂ। ਜਿੱਦਣ ਇੱਥੇ ਪੱਥਰ ਆਇਆ ਸੀ, ਤੁਹਾਨੂੰ ਮੈਂ ਦੱਸਾਂ, ਤੇ ਇਹਦਾ ਜੀਜਾ ਆਇਆ ਬੈਠਾ, ਇਧਰੋਂ ਆਇਆ ਚੁਗਲੀਆਂ ਵੱਢ ਕੇ ਤੀਵੀਆਂ ਦਾ, ਉਹ ਵੀ ਤੀਵੀਆਂ ਦਾ ਯਾਰ। ਆਪਾਂ ਤਾਂ ਸਿੱਧਾ ਕਹਾਂਗੇ ਵੀ ਨਹੀਂ, ਜਿਹੜੇ ਘਰ ਦੇ ਧੀ ਜਮਾਈ ਹੁੰਦੇ ਨੇ ਨਾ, ਉਹਦੇ ਭੈਣ ਲਈ ਤਾਂ ਸਾਰੇ ਇੱਕੋ ਹੁੰਦੇ ਨੇ ਭਾਈ, ਹਨਾ। ਤੇ ਉਹ ਆਇਆ, ਇਧਰੋਂ ਆਇਆ ਚੁਗਲੀਆਂ ਚਗਲੀਆਂ ਵੱਢ ਕੇ ਤੀਵੀਆਂ ਨਾਲ ਬੈਠ ਕੇ, ਤੇ ਇੱਥੇ ਆਪਣੇ ਪੱਥਰ ਆ ਗਿਆ। ਉਦੋਂ ਆਪਣਾ ਜੁਝਾਰ ਹੋਣ ਵਾਲਾ ਸੀਗਾ, ਹਨਾ, ਤੇ ਮੈਂ ਪ੍ਰੈਗਨੈਂਟ ਸੀਗੀ। ਤੇ ਪੱਥਰ ਆ ਗਿਆ, ਪੱਥਰ ਵਾਲਾ ਟੈਂਪੂ ਆ ਗਿਆ, ਇਹ ਮੂਹਰੇ ਮੂਹਰੇ ਮੋਟਰਸਾਈਕਲ ਤੇ ਆ ਗਏ। ਮੈਂ ਕਿਹਾ ਪੱਥਰ ਕਹਿੰਦੇ ਆਉਂਦਾ ਪਿੱਛੇ, ਹਨਾ, ਪਿੱਛੇ ਟੈਂਪੂ ਭਰਿਆ ਹੋਇਆ ਆਪਣੇ ਆ ਗਿਆ ਪੱਥਰ। ਤੇ ਪੱਥਰ ਉਤਰਦਾ ਆ ਤੇ ਇੱਥੇ ਬੈਠੀ ਮੇਰੀ ਸੱਸ ਆਪਦੇ ਜਮਾਈ ਨੂੰ ਪਤਾ ਕੀ ਕਹਿੰਦੀ ਆ? ਪਾਣੀ ਵਾਂਗੂ ਪੈਸਾ ਚੱਲਦਾ ਰਾਜੇ, ਪਾਣੀ ਵਾਂਗੂ ਹੈ। ਉਹ ਕਹਿੰਦਾ ਅਸੀਂ ਤਾਂ ਆਪ ਬਣਾਉਣਾ। ਬੀਬੀ ਪੁੱਤ ਸੋਚ ਸਮਝ ਕੇ ਪੈਸਾ ਲਾਈ, ਇੱਥੇ ਤਾਂ ਪਾਣੀ ਵਾਂਗੂ ਚੱਲਦਾ। ਨਾਲੇ ਪੱਟਾਂ ਤੇ ਹੱਥ ਮਾਰੇ, ਨਾਲੇ ਐਡੀ ਐਡੀ ਉੱਚੀ ਉੱਚੀ ਕੀਰਨੇ ਪਾਵੇ। ਮੈਂ ਆਪਦਾ ਮਨ ਮਾਰਿਆ ਵੀ ਮਨਾ ਤੇਰੇ ਘਰ ਨੂੰ ਪੱਥਰ ਆਇਆ, ਇਹਦੇ ਨੂੰ ਥੋੜੀ ਆਇਆ, ਤੂੰ ਕਿਉਂ ਇਹਦੇ ਨਾਲ ਲੜਨਾ। ਮੈਂ ਤੁਸੀਂ ਯਕੀਨ ਮੰਨੋ ਵੀ ਜਦ ਤੱਕ ਮੇਰੀ ਗੋਦੀ 'ਚ ਬੱਚਾ ਨਹੀਂ ਆਇਆ, ਮੈਂ ਅੱਠ ਨੌ ਮਹੀਨੇ ਤਾਂ ਜਮਾਂ ਹੀ ਆਪਦੀ ਸੱਸ ਨਹੀਂ ਸੀ ਬੁਲਾਈ। ਉਹਦਾ ਕਾਰਨ ਇਹ ਸੀ, ਉਹ ਚਾਹੁੰਦੀ ਸੀ ਬੱਚਾ ਹੋਵੇ ਨਾ, ਤੇ ਮੈਂ ਆਪਦੇ ਬੱਚਾ ਤਾਂ ਜਿਹੜਾ ਮੇਰੇ ਪੇਟ 'ਚ ਸੀਗਾ ਮੈਂ ਤਾਂ ਉਹਨੂੰ ਜਨਮ ਦੇਣਾ ਹੀ ਦੇਣਾ ਸੀ, ਹਨਾ। ਤੇ ਉਹਦਾ ਇੱਕੋ ਹੀ ਸਿਆਪਾ ਸੀ, ਉਹਨੇ ਜਦੋਂ ਵੀ ਮਤਲਬ ਇੱਕ ਸਕਿੰਟ ਲਈ ਵੀ ਇਹ ਘਰੋਂ ਬਾਹਰ ਨਿਕਲੇ ਨੇ, ਪੱਟਾਂ ਤੇ ਹੱਥ ਮਾਰ ਕੇ ਉੱਚੀ ਉੱਚੀ ਰੋਣਾ। ਜੇ ਮੈਂ ਮੋੜ ਕੇ ਪੁੱਛਣਾ ਬੀਬੀ ਕੀ ਹੋਇਆ, ਕੁਛ ਵੀ ਨਹੀਂ ਹੋਇਆ। ਮੈਂ ਉਹਨੂੰ ਕਹਿਣਾ ਕਿਉਂ ਰੋਨੀ ਆ ਤੂੰ? ਮੈਂ ਆਪਦੇ ਕਰਮਾਂ ਰੋਨੀ ਆ। ਤੇਰੇ ਘੱਟੋ ਘੱਟ ਪਹਿਲਾਂ ਚਾਰ ਪੋਤੇ ਹੈਗੇ ਨੇ, ਤੇਰੇ ਆਪਦੇ ਚਾਰ ਮੁੰਡੇ ਨੇ, ਇੱਕ ਕੁੜੀ ਆ, ਦੋ ਤਾਂ ਆ, ਤੂੰ ਫੇਰ ਵੀ ਕਰਮਾਂ ਨੂੰ ਰੋਈ ਜਾਂਦੀ ਐ। ਦੂਤੇ 'ਚ ਹੀ ਮਾੜਾ ਬੰਦਾ ਹੋਰ ਕੌਣ ਹੋ ਸਕਦਾ? ਮੈਂ ਤਾਂ ਸਮਝਦੀ ਨਹੀਂ ਵੀ ਕੋਈ ਹੋ ਸਕਦਾ, ਹਨਾ, ਵੀ ਇੰਨਾ ਕੁਛ ਹੁਣ ਸਾਡੇ ਨਾਲ ਇੰਨਾ ਕੁਛ ਹੁੰਦਾ। ਮੈਂ ਕਦੇ ਰੋਲੀ ਹੋਣੀ ਆ, ਮੈਨੂੰ ਰੋਜ਼ ਰੋਣਾ ਨਹੀਂ ਆਉਂਦਾ, ਕਿਉਂਕਿ ਰੋਜ਼ ਰੋਣ ਵਾਲੇ ਨਾਲ ਬੰਦੇ ਨਾਲ ਉਹ ਕੰਮ ਨਹੀਂ ਕਰ ਸਕਦਾ, ਉਹ ਰੋਏ ਸਕਦਾ ਆ।
ਜ- ਮੈਨੂੰ ਪਤਾ ਵੀ ਮੈਂ ਆਪਦੇ ਬੱਚਿਆਂ ਨੂੰ ਰੋਟੀ ਦੇਣੀ ਆ, ਮੈਨੂੰ ਪਤਾ ਵੀ ਇਹ ਮੇਰਾ ਘਰ ਆ, ਇਹਨੂੰ ਮੈਂ ਸੰਭਾਲਣਾ ਹੈ, ਮੇਰੇ ਤੋਂ ਬਾਅਦ ਇਹਨੂੰ ਕਿਸੇ ਨੇ ਨਹੀਂ ਸੰਭਾਲਣਾ, ਕਿਉਂਕਿ ਬੰਦਾ ਬੰਦਿਆਂ ਵਾਲੇ ਕੰਮ ਕਰ ਸਕਦਾ, ਉਹ ਜਨਾਨੀਆਂ ਵਾਲੇ ਨਹੀਂ ਕਰ ਸਕਦਾ। ਬਹੁਤ ਸਾਰੇ ਭੈਣ ਭਰਾ ਜਿਹੜੇ ਹੋਣਗੇ ਉਹ ਕਰ ਲੈਂਦੇ ਨੇ ਹਨਾ, ਕਿਉਂਕਿ ਉਹ ਜੌਬ ਵਗੈਰਾ ਕਰਦੇ ਨੇ। ਮੇਰੇ ਹਸਬੈਂਡ ਖੇਤੀ ਦਾ ਕੰਮ ਕਰਦੇ ਆ, ਪਸ਼ੂਆਂ ਦਾ ਕੰਮ ਕਰਦੇ ਆ। ਇਹ ਚੁੱਲ੍ਹੇ ਦਾ ਕੰਮ ਨਹੀਂ ਕਰ ਸਕਦਾ, ਨਾ ਇਹਨੂੰ ਆਟਾ ਗੁੰਨਣਾ ਆਉਂਦਾ, ਨਾ ਇਹਨੂੰ ਦਾਲ ਸਬਜ਼ੀ ਨੂੰ ਤੜਕਾ ਲਾਉਣਾ ਆਉਂਦਾ ਵਿਚਾਰਾ। ਫੇਰ ਵੀ ਜੇ ਕਦੇ ਮੈਂ ਬਿਮਾਰ ਹੁੰਦੀ ਆ ਨਾ, ਫੇਰ ਵੀ ਇਹ ਕੋਸ਼ਿਸ਼ ਕਰਦੇ ਆ ਵੀ ਹਨਾ ਵੀ ਹੁਣ ਮੈਂ ਮੇਰਾ ਮੁੰਡਾ ਆ, ਮੈਂ ਉਹਨੂੰ ਸਾਰਾ ਚੁੱਲ੍ਹੇ ਦਾ ਕੰਮ ਸਿਖਾਤਾ, ਕਿਉਂਕਿ ਬੱਚੇ ਨੇ ਵੱਡਾ ਹੋਣਾ, ਬਾਹਰ ਜਾਣਾ, ਜੌਬ ਕਰਨੀ ਆ, ਜ਼ਿੰਦਗੀ ਆ, ਕਿਉਂਕਿ ਹੁਣ ਸਾਨੂੰ ਪਤਾ ਵੀ ਸਾਡਾ ਹੋਰ ਕੋਈ ਨਹੀਂ ਹੈਗਾ ਹਨਾ। ਬਈ ਕਦੇ ਜ਼ਿੰਦਗੀ ਦੇ ਵਿੱਚ ਬੱਚਾ ਧੋਖਾ ਨਹੀਂ ਖਾਂਦਾ ਹੈਗਾ। ਬੱਚੇ ਨੂੰ ਹਰ ਇੱਕ ਕੰਮ ਸਿਖਾਓ, ਚਾਹੇ ਉਹ ਕੁੜੀ ਆ ਚਾਹੇ ਮੁੰਡਾ। ਹੁਣ ਮੇਰੇ ਘਰ ਵਾਲੇ ਤੋਂ ਕੰਮ ਲਈ ਗਏ ਨੇ ਖੇਤੀ ਦਾ, ਹੈ ਸਾਂਝੀ ਬਣਾ ਕੇ ਤੋਂ ਕੰਮ ਕਰਾਇਆ ਇਹਨਾਂ ਨੇ। ਇਹਨੂੰ ਲੈ ਕੇ ਕੀ ਦਿੰਦੇ ਸੀ? ਕੁਛ ਵੀ ਨਹੀਂ, ਕੁਛ ਵੀ ਨਹੀਂ। ਜਿੱਦਣ ਮੈਂ ਵਿਆਹ ਕੇ ਆਈ ਸੀ, ਮੇਰੇ ਘਰ ਵਾਲੇ ਕੋ ਪਤਾ ਕਿੰਨੇ ਜੋੜੀ ਕੱਪੜੇ ਸੀ? ਦੱਸਾਂ ਤੁਹਾਨੂੰ? ਦੋ ਘਰੇ ਪਾਉਣ ਵਾਲੇ ਤੇ ਦੋ ਜਿਹੜਾ ਇੱਕ ਵਿਆਹ ਵਾਲੇ ਦਿਨ ਪਾਇਆ ਤੇ ਦੂਜਾ ਮੁੜਦੀ ਗੱਡੀ ਨੂੰ ਪਾਇਆ। ਬਸ ਸਿਰਫ ਔਰ ਸਿਰਫ ਚਾਰ ਸੂਟ ਸੀਗੇ। ਇੱਕ ਵਿਚਾਰਾ ਧੋ ਲੈਂਦਾ ਸੀ ਤੇ ਇੱਕ ਪਾ ਲੈਂਦਾ ਸੀ। ਮੈਂ ਵੀ ਝਾਕਦੀ ਤੀ ਆਲਾ ਦਾਲਾ ਵੀ ਮੇਰੇ ਘਰ ਵਾਲੇ ਦੇ ਕੱਪੜੇ ਕਿੱਥੇ ਨੇ ਜਿਹੜੇ ਮੇਰੇ ਹੱਥ ਆਏ ਨਹੀਂ ਹੈਗੇ, ਵੀ ਹਨਾ ਵੀ ਨਹੀਂ ਅਗਲਾ ਕਹਿ ਦਿੰਦਾ ਵੀ ਲੈ ਫੜ ਭਾਈ, ਅੱਜ ਤੋਂ ਬਾਅਦ ਤੂੰ ਆਪਦੇ ਘਰ ਵਾਲੇ ਦੇ ਕੱਪੜੇ ਸਾਂਭ ਲੈ, ਰੱਖ ਲੈ ਹਨਾ, ਵੀ ਇਹਦੇ ਕੱਪੜੇ ਕਿੱਥੇ ਨੇ? ਹੈ ਹੀ ਨਹੀਂ ਸੀਗੇ ਵਿਚਾਰਾ, ਫਿਰ ਮੈਂ ਕਿੱਥੋਂ ਸਾਂਭਣੇ ਸੀ?
ਚੱਲ ਕੋਈ ਨਾ।
ਫੇਰ ਚਲੋ ਕੋਈ ਗੱਲ ਨਹੀਂ, ਹੁਣ ਕਿਹੜਾ ਇਹ ਨੰਗਾ ਫਿਰਦਾ, ਹੁਣ ਕਿਹੜਾ ਇਹਦੇ ਕੋਲ ਹੈ ਨਹੀਂਗੇ ਬਥੇਰੇ।
ਜਦ ਘਰ ਬਣਾਇਆ ਜਾਂ ਰੇਤਾ ਵੀ ਸਸਤਾ ਤੀ, ਬਜਰੀ ਵੀ ਸਸਤੀ ਤੀ, ਸੀਮੈਂਟ ਵੀ ਸਸਤਾ ਤੀ, ਲੇਬਰ ਵੀ ਸਸਤੀ ਤੀ।
ਹਾਂ, ਸਾਡਾ ਚਲੋ ਬਣ ਗਿਆ ਸਸਤਾ। ਹਾਂ, ਸਾਨੂੰ ਐਵੇਂ ਕਹੀਏ ਸਾਨੂੰ ਸਾਰੇ ਬਹੁਤ ਵਧੀਆ ਲੇਬਰ ਮਿਲੀ ਆ।
ਹੁਣ ਤਾਂ ਮਟੀਰੀਅਲ ਤੋਂ ਵੱਧ ਲੇਬਰ ਪੈਸਾ ਲੈ ਕੇ ਜਾਂਦੀ ਆ। ਹੁਣ ਅਸੀਂ ਡੰਗਰਾਂ ਵਾਲੇ ਦਾ ਫਰਸ਼ ਲਾਇਆ, ਉਹ ਸਾਡਾ ਚੈਨਲ ਦੂਏ ਲੋਟ ਹੋ ਗਿਆ, ਉਹ ਤੇ ਤੀ ਵੀਡੀਓ
ਹੂੰ ਹਾਂ, ਪਹਿਲਾਂ ਬਣਾ ਦੋ ਹਜ਼ਾਰ ਬਾਈ ਦੇ ਵਿੱਚ, ਬਾਈ ਤੇਈ ਤੇਈ ਦੀ ਗੱਲ ਆ ਸ਼ਾਇਦ।
ਹੈ। ਜਿੰਨੇ ਦਾ ਅਜੇ ਮਾਲ ਮੱਦਾ ਨਹੀਂ ਆਇਆ, ਇਹ ਤੋਂ ਵੱਧ ਮਿਸਤ ਤੇ ਦਿਹਾੜੀ ਹੈ, ਲੇਬਰ ਲੈ ਗਈ।
ਹਾਂ, ਲੇਬਰ ਲੇਬਰ ਲੈ ਜਾਂਦੀ ਆ।
ਮੰਦੇ ਭਾਵਾਂ 'ਚ ਬਣਾ ਲਿਆ, ਮੈਂ ਮਾੜਾ ਕੀਤਾ, ਬੈਠਣ ਜੋਗੀ ਕੁੱਲੀ ਹੋ ਗਈ ਹੈ।
ਜਾਣੀ ਕਿ ਮੇਰੀ ਇਹਦੀ ਇਹਦੀ ਮਾਂ ਦਾ ਵੀ ਇਹ ਸੀਗਾ ਵੀ ਇਹ ਜਿਵੇਂ ਬੈਠਾ ਡੰਗਰਾਂ ਵਾਲੇ ਬਰਾਂਡੇ ਚੁੱਕਣੇ ਬੈਠਾ ਰਹੇ, ਵੀ ਕੱਲ ਨੂੰ ਅਸੀਂ ਇਹਨੂੰ ਮਿਹਣੇ ਦੇਣ ਜੋਗੇ ਹੋ ਜਾਈਏ ਵੀ ਤੈਂ ਕੁਛ ਨਹੀਂ ਬਣਾਇਆ ਤੈਂ ਕੁਛ ਨਹੀਂ। ਮੈਂ ਤੁਹਾਨੂੰ ਗੱਲ ਦੱਸਦੀ ਆ, ਸਾਡੀ ਥੋੜੀ ਜਿਹੀ ਜ਼ਮੀਨ ਸੀਗੀ ਰੋਡ ਤੇ ਉਧਰ ਪਰੇ, ਉਹ ਉਹਨੂੰ ਟਿੱਬੀ ਕਹਿੰਦੇ ਸੀ ਹਨਾ, ਤੇ ਥੋੜੀ ਵੀ ਨਹੀਂ ਕਹਿ ਸਕਦੀ, ਅ, ਕਿੱਲਾ ਕਿੱਲਾ ਸਾਡਾ ਸੀਗਾ ਹਨਾ। ਸਾਡਾ ਵੀ ਵਿੱਚੇ ਵੇਚਤਾ। ਆ ਜਿਹੜੀ ਆ ਡੈਣ ਜੀ ਹੁਣ ਜਿਹੜੀ ਆਹ ਅਮ, ਸ਼ੂਗਰ ਮੰਮੀ ਹੈ ਨਾ, ਉਹਦੀ ਕੁੜੀ ਪੜ੍ਹ ਹਟੀ ਸੀ, ਉਹਨੇ ਆਈਲੈਟਸ ਕਰਿਆ ਸੀ, ਉਹਦੀ ਕੁੜੀ ਵਿਆਹੁਣ ਖਾਤਰ ਚਾਰ ਕਿੱਲੇ ਜ਼ਮੀਨ ਵੇਚੇ, ਨਾਲ ਸਾਡੀ ਵੀ ਵੇਚਤੀ, ਜਿਹੜੇ ਕਿ ਇਹਨਾਂ ਨੇ ਰਿਓੜੀਆਂ ਵੱਟੇ ਪੈਸੇ ਖਾ ਲਏ। ਰਿਓੜੀਆਂ ਵਾਂਗੂ ਰੋਜ਼ ਜਾਇਆ ਕਰਨ, ਅਗਲੇ ਤੋਂ ਪੈਸੇ ਫੜ ਲੈਣ। ਅੱਜ ਸਾਡੇ ਚੀਨੀ ਮੁੱਕ ਗਈ, ਸਾਨੂੰ ਪੈਸੇ ਦੇ ਦਿਓ। ਅੱਜ ਅਸੀਂ ਕੁੜੀ ਦੀ ਵਿਆਹ ਦੀ ਚਿੱਠੀ ਤੋਰਨੀ ਆ, ਸਾਨੂੰ ਪੈਸੇ ਦੇ ਦਿਓ। ਅੱਜ ਸਾਡੇ ਵਿਆਹ ਦੀ ਚਿੱਠੀ ਆਉਣੀ ਆ, ਸਾਨੂੰ ਪੈਸੇ ਦੇ ਦਿਓ। ਰਿਓੜੀਆਂ ਵਾਂਗੂ ਲਿਆ ਲਿਆ ਕੇ ਜ਼ਮੀਨ ਦੇ ਪੈਸੇ ਖਾਦੇ ਨੇ ਇਹਨਾਂ ਨੇ।
ਕੰਜਰ ਉਹ ਆੜ੍ਹਤੀਏ ਦੀ, ਹੁਣ ਤਾਂ ਆੜ੍ਹਤੀਏ ਵੀ ਨਹੀਂ ਦਿੰਦੇ, ਹੁਣ ਤਾਂ ਆੜ੍ਹਤੀਏ ਵੀ ਨਹੀਂ ਦਿੰਦੇ।
ਆੜ ਤੇ ਹਾਂ, ਹੁਣ ਆੜਤੀਆ ਵੀ ਨਹੀਂ ਪੈਸਾ ਦਿੰਦਾ।
ਹਾਂ,
ਤੇ ਫੇਰ ਜਿੱਦਣ ਅਗਲੇ ਦੇ ਅਠਾਰਾਂ ਵੀਹ ਲੱਖ ਰੁਪਈਆ ਅਗਲੇ ਕਿੰਨੀ ਉਹ ਆ ਗਿਆ ਹਨਾ, ਤੇ ਅਗਲੇ ਨੇ ਲਿਆ ਕਾਗਜ਼, ਅਗਲੇ ਨੇ ਜਦੋਂ ਅਠਾਰਾਂ ਵੀਹ ਲੱਖ ਰੁਪਈਆ ਦਿੱਤਾ, ਅਠਾਰਾਂ ਨਹੀਂ ਸ਼ਾਇਦ ਬਾਈ ਲੱਖ, ਬਾਈ ਲੱਖ ਦਾ ਕਾਗਜ਼ ਬਣਾਇਆ ਅਗਲੇ ਨੇ।
ਬਾਈ ਲੱਖ ਆਇਆ ਸੀ।
ਬਾਈ ਲੱਖ ਦਾ ਕਾਗਜ਼ ਵੀ ਅਗਲੇ ਨੇ ਖਰੀਦਿਆ ਹੋਊ, ਪੰਜ ਸੱਤ ਹਜ਼ਾਰ ਚ ਤਾਂ ਆਇਆ ਹੀ ਹੋਣਾ।
ਹਨਾ।
ਉਹੀ ਬਾਰਾਂ ਤੇ ਬਾਰਾਂ ਚੌਦਾਂ ਸੌ ਰੁਪਈਏ ਚ ਕਾਗਜ਼ ਬਣਦਾ ਉਹ।
ਹਾਂ, ਚੱਲ ਬਾਰਾਂ ਤੇਰਾਂ ਸੌ ਚ ਰੱਖ ਲਓ, ਹਨਾ, ਕਾਗਜ਼ ਬਣਿਆ ਹੋਣਾ।
ਹਾਂ, ਇੰਨੇ ਜੇ ਬਣਦਾ ਉਹ।
ਅਗਲੇ ਨੇ ਕਾਗਜ਼ ਲਿਆ, ਕਾਗਜ਼ ਹਾਂ ਵੀ ਉਹ ਸਾਈਨ ਉਹਦੇ ਤੇ ਸਾਈਨ ਕਰਾਉਣ ਆਏ ਇੱਥੇ ਲਿਖ ਕੇ ਸਾਰਾ ਕੁਝ ਵੀ ਅਸੀਂ ਤੁਹਾਨੂੰ ਇੰਨੇ ਪੈਸੇ ਦੇਤੇ।
ਹਜ਼ਾਰ ਦਾ ਹੀ ਸੀ।
ਤੇ ਉਹ ਬੀਬੀ ਬਾਪੂ ਸਾਡੇ ਨਾਲ ਸੀਗੇ ਜਦੋਂ ਪਹਿਲਾਂ ਅੱਡ ਹੋਏ, ਹਨਾ। ਤੇ ਉਹ ਆਰਾਮ ਨਾਲ ਤੁਰੇ ਆਉਂਦੇ ਨੇ ਇੱਧਰ ਨੂੰ, ਪਿੰਡ ਦਾ ਲੰਬੜਦਾਰ ਇੱਕ ਜਿਹੜਾ ਸਾਡਾ ਆੜਤੀਆ ਸੀਗਾ ਉਹ, ਤੇ ਇੱਕ ਦੋ ਹੋਰ ਹੋਣਗੇ, ਉਹ ਮੈਨੂੰ ਪਤਾ ਨਹੀਂ, ਮੈਂ ਯਾਦ ਨਹੀਂ ਮੈਨੂੰ। ਉਹ ਹੈਗੀ ਆ ਕਾਫੀ ਟਾਈਮ ਦੀ ਗੱਲ ਆ, ਜਦੋਂ ਅਸੀਂ ਅੱਡ ਹੋਏ ਹੋਏ ਹਨਾ, ਉਦੋਂ ਦੀ ਗੱਲ ਆ।
ਕੋਈ ਬਟਾਰੀ ਦਾ ਸੀਗਾ ਪ੍ਰਾਪਰਟੀ ਡੀਲਰ।
ਹਾਂ ਭਾਈ, ਉਹ ਤੁਰੇ ਆਉਂਦੇ ਨੇ ਤੇ ਤੁਰੇ ਆਉਂਦੇ ਹਨਾ ਪਤਾ ਹੀ ਲੱਗ ਜਾਂਦਾ ਸਾਡੇ, ਚਾਹੇ ਬਾਪੂ ਜੀ ਸਾਡੇ ਸਿੱਧੇ ਸਾਦੇ ਸੀਗੇ, ਪਰ ਉਹਨਾਂ ਨੂੰ ਇਸ ਗੱਲ ਦਾ ਸਾਰਾ ਪਤਾ ਸੀ ਵੀ ਜ਼ਮੀਨ ਜਾਇਦਾਦ ਰੱਖੇ ਤੇ ਰਹਿੰਦੀ ਹੁੰਦੀ ਆ, ਵੀ ਇਹਨੂੰ ਤਾਂ ਭਾਵੇਂ ਐਂ ਖਾ ਜਾ, ਹਾਂ ਵਾਢਾ ਪੈ ਜਾਂਦਾ।
ਕੇਰਾਂ ਵੇਚ ਦੋ ਕਹਿੰਦਾ ਤੁਹਾਡੇ ਤੋਂ ਇੱਕ ਕਿਆਰਾ ਨਹੀਂ ਲਾਇਆ ਹੋਣਾ, ਗੱਲ ਸਹੀ ਆ, ਨਹੀਂ ਲੈ ਹੋਇਆ।
ਆਹ ਗੱਲ ਸਾਡੇ ਬਾਪੂ ਜੀ ਦੀ ਜਮਾ ਸਹੀ ਆ। ਕਹਿੰਦਾ ਤੁਸੀਂ ਵੇਚ ਦੋ ਤੁਹਾਡੇ ਤੋਂ, ਕਹਿੰਦਾ ਕਹਿੰਦਾ ਵਿਸਵਾ ਵੀ ਨਹੀਂ ਖਰੀਦ ਹੋਣਾ। ਉਹ ਗੱਲ ਜਮਾ ਸੱਚ ਹੋਈ ਆ। ਤੇ ਬੀਬੀ ਸਾਡੀ ਨੇ ਇਸ਼ਾਰਾ ਮਾਰਤਾ, ਬਾਪੂ ਜੀ ਸਾਡੇ ਅੰਦਰ ਵੜ ਗਏ ਕਮਰੇ 'ਚ। ਉਹ ਆਇਆ ਲੰਬੜਦਾਰ ਤੇ ਆ ਕੇ ਉਹਨੂੰ ਮੈਂ ਪੁੱਛਿਆ ਹਨਾ, ਕਹਿੰਦਾ ਬਾਪੂ ਜੀ ਕਿੱਥੇ ਨੇ, ਨਾ ਬਾਪੂ ਕਿੱਥੇ ਆ, ਤੇ ਮੈਂ ਬਾਬਾ ਕਿੱਥੇ ਆ ਸੱਚ। ਮੈਂ ਕਿਹਾ ਕੌਣ, ਤੁਸੀਂ ਕੌਣ? ਮੈਂ ਉਹਨੂੰ ਜਾਣਦੀ ਨਹੀਂ ਸੀਗੀ ਹਨਾ। ਮੈਂ ਕਿਹਾ ਤੁਸੀਂ ਕੌਣ? ਕਹਿੰਦਾ ਜੀ ਮੈਂ ਪਿੰਡ ਦਾ ਲੰਬੜਦਾਰ ਆ। ਉਹਨੇ ਆਪਦਾ ਨਾਂ ਦੱਸਿਆ ਹਨਾ। ਮੈਂ ਕਿਹਾ ਚੱਲ ਠੀਕ ਆ। ਮੈਂ ਸਤਿ ਸ਼੍ਰੀ ਅਕਾਲ ਬੁਲਾਤੀ, ਵੀਰੇ ਸਤਿ ਸ਼੍ਰੀ ਅਕਾਲ। ਕਹਿੰਦਾ ਸਤਿ ਸ਼੍ਰੀ ਅਕਾਲ। ਤੇ ਮੈਂ ਉਹ ਤੋਂ ਕਾਗਜ਼ ਫੜਿਆ, ਮੈਂ ਕਿਹਾ ਦਿਖਾਓ ਕਾਗਜ਼। ਮੈਂ ਕਾਗਜ਼ ਪੜ੍ਹਿਆ ਤੇ ਮੈਂ ਪੜ੍ਹਦੀ ਸਾਰ ਕਾਗਜ਼ ਮੈਂ ਉਹਨੂੰ ਕਿਹਾ, ਮੈਂ ਕਿਹਾ ਇਹਦੇ 'ਚ ਰਕਮ ਕਿੰਨੀ ਲਿਖੀ ਆ ਤੇ ਸਾਨੂੰ ਤੁਸੀਂ ਕਿੰਨੀ ਦਿੱਤੀ ਆ? ਕਹਿੰਦਾ ਜੀ ਅਸੀਂ ਜਿੰਨੀ ਦਿੱਤੀ ਆ ਓਨੀ ਲਿਖਣੀ ਸੀ। ਮੈਂ ਕਿਹਾ ਕਿਹਨੂੰ ਦਿੱਤੀ ਆ? ਕਹਿੰਦਾ ਉਹ ਲੈ ਕੇ ਆਇਆ, ਉਹ ਡੁੱਡੂ ਜਿਹੇ ਦਾ ਨਾਂ ਲਿਆ ਜਿਹੜਾ ਮਰ ਗਿਆ, ਉਹ ਜਿਹੜੀ ਬਚਾ ਜੀ ਆ। ਤੁਸੀਂ ਜਿਹੜੀ ਮੇਰੇ ਚੈਨਲ ਤੇ ਪਾਪੂਲਰ ਮੋਸਟ ਪਾਪੂਲਰ ਵੀਡੀਓ ਨਾ, ਉਹ ਵੀਡੀਓ ਵਾਚ ਕਰਿਓ, ਉਹਦੇ ਵਿੱਚ ਉਹ ਤਿੰਨੇ ਖੜੇ ਨੇ, ਉਹ ਬਚਾ ਜਿਹਾ ਵੀ ਖੜਾ ਤੇ ਉਹ ਜਿਹੜੀ ਲੜਦੀ ਆ ਡੈਣ ਉਹ ਵੀ ਖੜੀ ਆ, ਤੇ ਉਹ ਜਿਹੜਾ ਮੁੰਡਾ ਜਿਹੜਾ ਬਹੁਤ ਸਾਊ ਆ, ਬਹੁਤ ਸ਼ਰੀਫ ਆ, ਉਹ ਵੀਡੀਓ 'ਚ ਦੇਖੋ ਵੀ ਕਿੰਨਾ ਕੁ ਸ਼ਰੀਫ ਆ, ਹੈ ਜਿਹੜਾ ਆਪਦੇ ਚਾਚੇ ਨੂੰ ਕੁੱਟਣ ਆਉਂਦਾ ਆ। ਤੇ ਕਹਿੰਦਾ ਉਹਨੂੰ ਦਿੱਤੇ ਆ ਪੈਸੇ। ਮਾਂ ਜਾ ਚੱਕ ਕਾਗਜ਼, ਉਹ ਤੋਂ ਹੀ ਤੂੰ ਗੁੱਠਾ ਲਵਾ ਲਾ, ਮੈਂ ਨਹੀਂ ਲਵਾਉਂਦੀ ਬਾਪੂ ਦਾ ਗੁੱਠਾ। ਜਿਹਨੂੰ ਤੂੰ ਪੈਸੇ ਦਿੱਤੇ ਆ ਤੂੰ ਉਹ ਤੋਂ ਗੁੱਠਾ ਲਵਾ ਲਾ, ਅਸੀਂ ਨਹੀਂ ਗੁੱਠਾ ਲਵਾਉਂਦੇ ਬਾਪੂ ਦਾ। ਚਲੋ ਇੱਥੇ ਧੁੱਧਕੜਾ ਪੈ ਗਿਆ ਪੂਰਾ, ਸਭ ਕੁੱਟਣ ਮਾਰਨ ਆਉਣ ਵੀ ਇਹ ਗੁੱਠਾ ਨਹੀਂ ਲੱਗਣ ਦਿੰਦੀ। ਮੈਂ ਕਿਵੇਂ ਲੱਗਣ ਦੇਦਾ ਗੁੱਠਾ ਜਦੋਂ ਮੇਰੇ ਕੋਲ ਪੈਸੇ ਨਹੀਂ ਆਏ। ਇਹਨਾਂ ਨੂੰ ਇਹ ਆ ਗਈ ਤੇ ਇਹਨਾਂ ਨੇ ਮੇਰੇ ਤੋਂ ਕਾਗਜ਼ ਫੜ ਲਿਆ। ਕਹਿੰਦੇ ਕੀ ਲਿਖਿਆ ਕਾਗਜ਼ 'ਚ? ਮੈਂ ਕਿਹਾ ਐਂ ਲਿਖਿਆ। ਇਹਨਾਂ ਨੇ ਪੜ੍ਹ ਲਿਆ। ਲੰਬੜਦਾਰ ਪੈਂਦਾ ਹੀ ਬੋਲਿਆ, ਕਹਿੰਦਾ ਭੈਣੇ ਇਹ ਤਾਂ ਸਿੱਧਾ ਸਾਦਾ। ਮੈਂ ਲੰਬੜਦਾਰ ਦੀ ਐਸੀ ਦੀ ਤੈਸੀ ਕਰਤੀ। ਮੈਂ ਕਿਹਾ ਤੇਰੇ ਲਈ ਹੋਊ ਸਿੱਧਾ ਸਾਦਾ, ਮੇਰਾ ਘਰ ਵਾਲਾ ਖਬਰਦਾਰ ਜੇ ਮੇਰੇ ਘਰੇ ਖੜ ਕੇ,
ਦਸ ਬੰਦੇ ਇੱਕ ਪਾਸੇ ਸੀ, ਮੈਂ ਇਕੱਲਾ ਸੀ।
ਮੈਂ ਕਿਹਾ ਤੂੰ ਮੇਰੇ ਘਰੇ ਖੜ ਕੇ ਮੇਰੇ ਘਰ ਵਾਲੇ ਨੂੰ ਮਾੜਾ ਬੋਲਦਾ, ਇੱਥੇ ਹੀ ਗੱਡ ਦੂੰ ਤੈਨੂੰ ਖੜੇ ਖੜੇ ਨੂੰ। ਲੰਬੜਦਾਰ ਹੋਏਗਾ ਤੂੰ ਆਪਦੇ ਘਰੇ ਹੋਏਗਾ, ਆਪਦੇ ਪਿੰਡ ਤੇ ਹੋਏਗਾ, ਮੇਰੇ ਤੇ ਨਹੀਂ ਹੈਗਾ, ਮੇਰੇ ਘਰ ਤੇ ਨਹੀਂ ਹੈਗਾ। ਮੈਂ ਇੰਨੀਆਂ ਕੁ ਉਹਨੂੰ ਦਿੱਤੀਆਂ ਨਾ, ਤੇ ਫੇਰ ਸਾਰਾ ਚੱਕਣ ਚੱਕਿਆ ਗਿਆ। ਦੂਜੇ ਦਿਨ ਉਹੀ ਲੰਬੜਦਾਰ ਨਾਲੇ ਹੁਣ ਤੱਕ ਭੈਣ ਕਹਿ ਕੇ ਸਤਿ ਸ੍ਰੀ ਅਕਾਲ ਬੁਲਾਉਂਦਾ, ਨਾਲੇ ਇਹਨੂੰ ਭਾਜੀ ਕਹਿ ਕੇ ਸਤਿ ਸ੍ਰੀ ਅਕਾਲ ਬੁਲਾਉਂਦਾ, ਕਿਉਂਕਿ ਉਹਦੇ ਨਾਨਕੇ ਨੇ ਮੇਰੇ ਪਿੰਡ।
ਜਿੱਥੇ ਮੇਰੇ ਪੇਕੇ ਨੇ ਨਾ, ਉਸ ਪਿੰਡ ਉਹਦੇ ਨਾਨਕੇ ਨੇ। ਅਸੀਂ ਪਹਿਲਾਂ ਇੱਕ ਦੂਜੇ ਨੂੰ ਜਾਣਦੇ ਨਹੀਂ ਸੀਗੇ, ਹੈਨਾ? ਤੇ ਉਹਨੇ ਸਾਰੀ ਸਾਰੀ ਗੱਲਬਾਤ ਦੱਸੀ। ਦੱਸਣ ਤੋਂ ਬਾਅਦ ਫਿਰ ਨਾ ਤਾਂ ਸਾਡੇ ਪੈਸੇ ਮਿਲੇ ਹੈ, ਨਾਲੇ ਉਹ ਉਹਨਾਂ ਦੀ ਹੋਈ ਜਿਹੜੀ ਕਿਤੇ ਨਾ ਹੋਵੇ। ਕਚ- ਕਚਹਿਰੀਆਂ 'ਚ ਪੈਰੀ ਹੱਥ ਲਾਉਂਦੇ ਸੀ ਮੇਰੇ ਪਿਓ ਦੇ ਯਾਰ ਆ ਮੇਰੇ ਘਰ ਵਾਲੇ ਦੇ। ਇੱਥੇ ਮੇਰੇ ਕੋਲ ਬੈਠ ਕੇ ਅ, ਜਨਵਰੀ ਦੇ ਮਹੀਨੇ ਦੇ ਵਿੱਚ ਉਹ ਦਸ ਗਲਾਸ ਪਾਣੀ ਦੇ ਪੀ ਗਿਆ ਸੀ।
ਬਹੁਤੇ ਤੇਜ਼, ਚੁਸਤ, ਚਲਾਕ, ਦੋ ਲੱਖ ਰੁਪਈਆ ਛੱਡਤਾ ਹੈ। ਫੇਰ ਮੈਂ ਲੰਬੜਦਾਰ ਦੇ ਘਰੇ ਗਿਆ, ਫੇਰ ਉਹਦੇ ਬਾਪ ਨੂੰ ਕਿਹਾ, ਉਹ ਕਹਿੰਦਾ ਕਾਕਾ ਤੂੰ ਆਪਦੇ ਘਰ ਨੂੰ ਜਾ, ਤੇਰੇ ਪੈਸੇ ਘਰੇ ਆਉਣਗੇ।
ਦਾ- ਆਪਦੇ ਆਪ ਨੂੰ ਬਾਹਲਾ ਕਹਾਉਂਦੇ।
ਉਹ ਦੋ ਲੱਖ ਰੁਪਈਆ ਮੈਂ ਇਹਨਾਂ ਦਾ ਕਢਾਇਆ।
ਛੱਡਿਆ ਖਬਰ ਕਾਹਤੇ ਛੱਡਿਆ ਹੋਊ ਵੀ ਇਹਨੂੰ ਨਹੀਂ ਦੇਣਾ ਪੈਣਾ, ਸਾਨੂੰ ਦੇ ਦਿਓ।
ਹੈ ਫੇਰ ਉੱਥੇ ਸੀਲੋਂ ਸੀਗੀ, ਉਹ ਬਟਾਰੀ ਦੇ ਸੀਗੇ, ਕੋਈ ਚਾਵੇ ਦਾ ਸੀਗਾ ਬੰਦਾ, ਉਹ ਕਹਿੰਦਾ ਮੈਂ ਦਵਾ ਦਿੰਨਾ।
ਆਹ।
ਇਹ ਅੱਗ ਲੱਗੀ ਮੰਗੂ ਮੇਰਾ ਬੜਾ ਭਾਈ ਚਲਿਆ ਜਾਇਆ ਕਰੇ, ਫੋਲੀਆਂ ਮਾਰੀ ਜਾਇਆ ਕਰੇ, ਆਹ ਮਾਰੀ ਜਾਇਆ ਕਰੇ। ਮੈਂ ਉਹਨੂੰ ਜਾ ਕੇ ਕਿਹਾ, ਮੈਂ ਕਿਹਾ ਜ਼ਮੀਨ ਵੇਚੀ ਹੈ, ਮੱਝ ਨਹੀਂ ਵੇਚੀ, ਮੱਝ ਇਹ ਜ਼ਮੀਨ ਦੇ ਪੈਸੇ ਨੇ, ਅਸੀਂ ਵੀ ਗਾਹਾਂ ਲੈਣੇ ਨੇ। ਇੱਥੇ ਦੱਸਿਓ ਮੈਂ ਗਲਤ ਆ? ਉਹ ਕਹਿੰਦਾ, ਉਹ ਜਾਨੂੰ ਉਹ ਬਾਹਰ ਨਿਕਲਿਆ, ਉਹ ਕਹਿੰਦਾ ਕਾਕਾ ਜਿਹੜੀ ਤੈਂ ਅੱਜ ਗੱਲ ਕਰਤੀ ਕਦੇ ਨਹੀਂ ਆ ਕੇ ਇਹ ਤਾਂ ਗੱਲ ਹੀ ਨਹੀਂ ਕਰੀ।
ਫੇਰ ਮਿਲ ਗਏ। ਉਹਨਾਂ ਦੇ ਫਿਰ ਆਪਦੇ ਖਾਣ ਦਾ ਲਾਲਚ ਆ।
ਹੈਂ, ਮੈਂ ਕਿਹਾ ਜ਼ਮੀਨ ਵੇਚੀ ਆ, ਮੱਝ ਨਹੀਂ ਵੇਚੀ, ਸਾਨੂੰ ਜ਼ਮੀਨ ਦੇ ਪੈਸੇ ਪੂਰੇ ਦੇ, ਤੈਨੂੰ ਜ਼ਮੀਨ ਪੂਰੀ ਆ, ਨੰਬਰ ਪੂਰੇ ਨੇ, ਚਾਹੇ ਦਸ ਵਾਰ ਮਿਲਣਾ ਚਾਹੇ ਵੀਹ ਵਾਰ ਮਿਲਣਾ।
ਆ ਇੱਕਣਾ ਸਾਡੇ ਨਾਲ ਕੀਤੀ ਹੋਈ, ਵਿੱਚੇ ਕਨੈਕਸ਼ਨ ਵੇਚਤਾ।
ਕਨੈਕਸ ਹੈ
ਸਾਰੀ ਉਮਰ ਮੇਰੇ ਘਰ ਵਾਲੇ ਨੇ ਟਿੱਬੀ,
ਉਹ ਵਜਿਆ ਨਾ ਦੋ ਲੱਖ ਰੁਪਈਆ ਮੁੜਿਆ।
ਸਾਰੀ ਉਮਰ ਇਹਨਾਂ ਨੇ ਇੰਜਣ ਤੇ ਵ- ਅਹ ਟਿੱਬੀ ਜਿਹੜੀ ਸਿੰਜੀ ਬੀਜੀ ਹਨਾ ਇੰਜਣ ਨਾਲ, ਤੇ ਜਿੱਦਣ ਉੱਥੇ ਮੋਟਰ ਲੱਗ ਗਈ, ਆਖੇ ਤੂੰ ਆਹ ਖੇਤੀ ਦੇਖ ਲੈ, ਮੈਂ ਉਹ ਦੇਖ ਲੂੰ, ਵੱਡਾ ਸਰਦਾਰ।
ਹੂੰ।
ਮੈਂ ਕਿਹਾ, ਮੈਂ ਇਹਨਾਂ ਨੂੰ ਪੁੱਛਿਆ, ਮੈਂ ਅੱਜ ਤੁਸੀਂ ਨਹੀਂ ਗਏ ਹੈਗੇ ਵੀ ਹੁਣ ਤਾਂ ਉੱਥੇ ਮੋਟਰ ਲੱਗ ਗਈ, ਵੀ ਇਹ ਸਵੇਰੇ ਹੀ ਚਲੇ ਜਾਂਦੇ ਹੁੰਦੇ ਸੀ।
ਉਹਦੇ ਵੀ ਬਥੇਰੀਆਂ ਫਿਰ ਜੁੱਤੀ ਫੇਰੀ।
ਹੈ ਉਹ ਉਹ ਸੀਗਾ ਤੀਵੀਆਂ ਦਾ ਯਾਰ, ਇਹਦਾ ਹੀ ਬੜਾ ਭਾਈ ਜਿਹੜਾ ਮਰ ਗਿਆ, ਉਹ ਜਿਹੜੀ ਬਚਾ ਜੀ ਖੜੀ ਹੈ ਨਾ ਵੀਡੀਓ 'ਚ, ਉਹਦੇ ਘਰ ਵਾਲਾ ਉਹ ਸੀਗਾ ਤੀਵੀਆਂ ਦਾ ਯਾਰ।
ਡੋਡੇ ਖਾਂਦਾ ਦੀ ਤੇ ਡੋਡੇ ਰੱਖਤੇ, ਕਹਿੰਦਾ ਤੈਨੂੰ ਪੁੜੀ ਲਾਈ ਇਹਨੂੰ, ਮੈਂ ਮੈਂ ਕੀ ਲੈਣਾ ਹੈ ਜੇ ਕੰਜਰ ਨਸ਼ੇੜੀ ਚੋਂ ਹੈ।
ਹਾਂ, ਨਸ਼ੇੜੀ ਨਸ਼ੇੜੀ ਕਿਸੇ ਥਾਂ ਦਾ, ਖਾ ਕੇ ਡੋਡੇ ਤੀਵੀਆਂ ਦੇ ਗੱਬੇ ਬਹਿ ਜਾਣਾ, ਬਕੀ ਜਾਣਾ। ਫਿਰ ਫਿਰ ਅਹ, ਨ- ਨੰਗਾ ਕਸ਼ਹਿਰਾ ਲੈ ਕੇ ਕਦੇ ਉੱਧਰ ਲੰਘ ਗਿਆ, ਕਦੇ ਉੱਧਰ ਲੰਘ ਗਿਆ, ਇਹ ਵੀ ਨਹੀਂ ਸੀ ਦੇਖਦਾ। ਮੇਰੇ ਹਾਣ ਦੀ ਇਹਨਾਂ ਦੀਆਂ ਆਪਦੀਆਂ ਵੀ ਕੁੜੀਆਂ ਸੀ।
ਜਿੱਦਣ ਮੇਰੇ ਛੋਟਾ ਪੁੱਤ ਹੋਇਆ, ਕਹਿੰਦਾ ਤੈਂ ਮੁੰਡਾ ਜੰਮਿਆਗਾ ਤੇ ਮੈਂ ਕਿਹਾ ਤੇਰੇ ਜਨਾਨੀ ਹੈਗੀ ਆ, ਤੂੰ ਹੈਗਾ, ਤੂੰ ਬੱਚਾ ਕਰ ਲੈ, ਦੁਨੀਆ ਨੂੰ ਵੀ ਕਿਹਾ ਹੈ।
ਤੂੰ ਜੰਮ ਲਾ। ਸਭ ਦੇ ਦੋ ਦੋ ਬੱਚੇ ਸੀ, ਜੇ ਸਾਡੇ ਦੋ ਹੋ ਗਏ ਫਿਰ ਕੀ ਹੋ ਗਿਆ?
ਮੈਂ ਕਿਹਾ ਤੁਹਾਡੀ ਉਮਰ ਅਜੇ ਹੈਗੀ ਆ, ਮੈਂ ਸਾਰਿਆਂ ਤੋਂ ਜਿਹੜਾ ਛੋਟਾ ਹੁੰਦਾ ਹੈ ਉਹਦੇ ਬੱਚਾ ਲੇਟ ਵੀ ਹੋ ਸਕਦਾ, ਪਸੇਟ ਵੀ ਹੋ ਸਕਦਾ, ਮਹਿੰਗਾਈ ਆ, ਬਾਕੀ ਕਰਮ ਨੇ।
ਇੱਥੇ ਤੱਕ ਵੀ ਸਾਨੂੰ ਬੋਲੇ ਨੇ। ਪਹਿਲੀ ਗੱਲ ਤਾਂ ਇਹ ਇਹ ਕਿੰਨੇ ਛੋਟੇ ਸੀ। ਇਹ ਆਪਦੇ ਭਾਈ ਤੋਂ ਬੜੇ ਤੋਂ ਅਹ, ਪੂਰਾ ਪੰਦਰਾਂ ਸੋਲਾਂ ਸਾਲ ਛੋਟੇ ਨੇ ਇਹ ਆਪਦੇ ਭਾਈ ਤੋਂ।
ਟੋਟਲ ਜਿੰਨੇ ਸਰੀਕੇ ਚੋਂ ਮੈਂ ਸਾਰਿਆਂ ਤੋਂ ਛੋਟਾ
ਉੱਕਣੇ ਹੁਣ ਆਪਣਾ ਜੁਝਾਰ ਛੋਟਾ, ਉੱਕਣੇ ਉੱਕਣੇ ਮੇਰੇ ਦੋਨੇ ਬੱਚੇ, ਮੇਰੇ ਦੋਨੇ ਬੱਚੇ ਛੋਟੇ।
ਹੈ। ਕਰਮ ਕਿਹਦੇ ਕਿਹਨੇ ਦੇਖੇ ਨੇ।
ਕੋਈ
ਬੱਚਾ ਮੇਰਾ ਵਧੀਆ ਪਲ ਗਿਆ, ਮੈਂ ਗੋਦੀਆਂ ਚੱਕ ਚੱਕ ਪਾਣੀ ਵੀ ਪਿਲਾਇਆ, ਗੁੱਡਿਆ ਵੀ, ਸਾਰਾ ਕੁਛ ਕੀਤਾ। ਜਿੱਦਣ ਪਲ ਗਿਆ ਉਦਣ ਹੀਰਾ ਦਿਖਣ ਲੱਗ ਗਿਆ।
ਹੈਂ, ਆ ਗਈ ਲਸਾੜੇ ਵਾਲੀ ਗੇ ਲੱਕੜੀ ਬੰਨ ਲਈ ਆ, ਜਿੱਦਣ ਪਾਲਣਾ ਦੀ ਉਦਣ ਸਾਰੀ ਹੇੜ ਭੱਜ ਗਈ।
ਆ ਕਹਿੰਦੀ ਇਹਦੀ ਭੈਣ ਕਹਿੰਦੀ ਕਹਿੰਦੀ ਮੈਨੂੰ ਤਾਂ ਕਹਿੰਦੀ ਦਲੀਆ ਨਹੀਂ ਬਣਾਉਣਾ ਆਉਂਦਾ, ਮੈਨੂੰ ਤਾਂ ਕਹਿੰਦੀ ਉਹ ਨਹੀਂ।
ਹੈਂ,
ਜਿੱਦਣ ਉਹਦੇ ਬਚੇ ਜੇ ਤੇ ਕੁੜੀ ਹੋਈ ਤੀ ਉਦਣ ਤਾਂ ਤੂੰ ਝੋਲੇ ਵੀ ਆਪਦੇ ਸਹੁਰਿਆਂ ਤੋਂ ਸਿਉਂ ਕੇ ਲੈ ਕੇ ਆਈ ਸੀ। ਕਿਵੇਂ ਨਹੀਂ ਗੱਲਾਂ ਰੜਕਦੀਆਂ, ਕੱਲੀ ਕੱਲੀ ਗੱਲ ਰੜਕਦੀ ਆ।
ਤੁਹਾਡੇ ਦੇਲੀ ਵਧਾ ਹੀ ਨਾ, ਤੁਹਾਨੂੰ ਨਾ ਦਲੀਆ ਬਣਾਉਣ ਦੀ ਲੋੜ ਪਵੇ ਨਾ ਖਿਚੜੀ ਬਣਾਉਣ ਦੀ ਲੋੜ ਪਵੇ, ਤੁਸੀਂ ਰਹੋ ਬਾਂਝੇ ਰਹੋ ਤੁਸੀਂ।
ਹੂੰ ਤੁਹਾਨੂੰ ਹਾਂ, ਇਹ ਤੁਸੀਂ ਦੁਖੀ ਨਾ ਨਾ ਕਰੋ, ਬੰਦਾ ਕਦੇ ਨਹੀਂ ਤੁਹਾਨੂੰ ਕਹੇ। ਨਾਲੇ ਜਿਹੜੀ ਤੂੰ ਅੱਜ ਲਸਾੜੇ ਦੇ ਵਿੱਚ ਵੱਸਦੀ ਆ ਨਾ, ਇਹਦੀ ਉਹ ਵਸਾਈ ਹੋਈ ਆ ਤੂੰ। ਤੈਨੂੰ ਤਾਂ ਉਹ ਦਰਾਂ ਮੂਹਰੇ ਇਹਦਾ ਬੜਾ ਭਾਈ ਇਹਦੀ ਭੈਣ ਨੂੰ ਲੜ ਪਏ, ਉਹ ਇੱਥੇ ਆ ਗਈ ਰੁੱਸ ਕੇ, ਇੱਥੋਂ ਸਕੂਟਰ ਤੇ ਬਿਠਾਈ ਆਰਾਮ ਨਾਲ ਦਰਾਂ ਮੂਹਰੇ ਲਾ ਕੇ ਮੁੜਿਆ। ਸੱਸ ਕਹਿੰਦੀ ਕਿਹਦੇ ਨਾਲ ਆਈਆਂ? ਕਹਿੰਦੀ ਮੇਰਾ ਭਾਈ ਲਾ ਕੇ ਗਿਆ। ਉਹ ਕਹਿੰਦੀ ਮੈਂ ਕਿਵੇਂ ਮੰਨ ਲਾਂ ਤੇਰਾ ਭਾਈ ਤੈਨੂੰ ਲਾ ਕੇ ਗਿਆ? ਕਹਿੰਦੀ ਲਾ ਕੇ ਗਿਆ ਮੇਰਾ ਭਾਈ ਮੈਨੂੰ ਲਾ ਕੇ, ਅੰਦਰ ਨਹੀਂ ਤੀ ਵੜਿਆ ਆ। ਇਹਦੀ ਵਜ੍ਹਾ ਨਾਲ ਵੱਸਦੀ ਆ ਉੱਥੇ ਉਹ।
ਚਾਰ ਸਾਲ ਤਾਂ ਉਹਦੇ ਬੱਚੇ ਹੀ ਨਹੀਂ ਹੋਇਆ। ਚੱਲ ਬੱਚਾ ਫਿਰ ਇੱਥੇ ਇਲਾਜ ਲੂਜ ਕਰਾਇਆ, ਬੱਚਾ ਹੋ ਗਿਆ।
ਨਾ ਗੱਲ ਤਾਂ
ਫੇਰ ਕੁੱਤਖਾਨਾ ਪਹਿਲਾਂ ਚਾਰ ਸਾਲਾਂ ਚ ਅਸੀਂ ਇਹ ਛੱਡ ਦੇਣੀ ਆ, ਇਹ ਆ ਕਰ ਦੇਣੀ ਆ, ਹਫ਼ਤੇ ਮਗਰੋਂ ਜਾ ਕੇ ਮੈਂ ਖੜਨਾ। ਅੱਜ ਸਭ ਗੁਣ ਭੁੱਲ ਜਾਂਦਾ ਅਗਲਾ।
ਅੱਜ ਅਸੀਂ ਮਾੜੇ ਆ, ਇਹ ਮਾੜਾ ਅੱਜ।
ਹੈਂ, ਫੇਰ ਕਦੇ ਉਹਦੇ ਨਣਦ ਦੀਆਂ ਜੁੱਤੀਆਂ ਮੈਂ ਖਾਣੀਆਂ, ਕਦੇ ਮਾਸੀ ਦੀਆਂ ਖਾਣੀਆਂ, ਕਦੇ ਆਂਢ ਗੁਆਂਢ ਨੇ ਮੈਨੂੰ ਤਾਨੇ।
ਚੱਲ ਮੇਰਾ ਤਾਂ ਮੈਂ ਤਾਂ ਉਦੋਂ ਹੈ ਨਹੀਂ ਸੀਗੀ।
ਮੈਂ ਮੈਂ ਕਿਹਾ ਸਾਡੀ ਕੁੜੀ ਇੱਥੇ ਹੀ ਵਸੂਗੀ, ਤੁਸੀਂ ਦੂਜਾ ਵਿਆਹ ਨਹੀਂ ਕਰ ਸਕਦੇ।
ਹੂੰ
ਅੱਜ ਜਿਹੜੇ ਕਹਿੰਦੇ ਨੇ ਅਸੀਂ ਚੌਧਰ ਖਾਨ ਹੈਂ, ਜਿੱਦਣ ਮੈਂ ਅੱਡ ਹੋਇਆ ਉਹ ਬੁੱਝੜ ਜਿਹਾ ਕਹਿੰਦਾ ਇਹ ਗਰੀਬ ਆ।
ਅੱਜ
ਮੈਂ ਕਿਹਾ ਮੈਂ ਗਰੀਬ ਏ ਚੰਗਾ,
ਕਹਿੰਦਾ ਮੈਨੂੰ ਕਹਿੰਦਾ, ਇਹਨਾਂ ਨੂੰ ਕਹਿੰਦੇ, ਮੈਂ ਤੁਹਾਨੂੰ ਦੱਸਿਆ ਨਾ, ਇਹਨਾਂ ਨੂੰ ਘਰੇ ਰੋਡਾ ਕਹਿੰਦੇ ਆ।
ਹੈਂ,
ਕਹਿੰਦਾ ਕਹਿੰਦਾ ਮੈਨੂੰ ਰੋਡਾ ਕੀ ਦੇ ਦੂ, ਰੋਡਾ ਤਾਂ ਗਰੀਬ ਆ। ਕੋਈ ਗੱਲ ਨਹੀਂ, ਅਸੀਂ ਗਰੀਬ ਏ, ਠੀਕ ਆ।
ਮੈਂ ਗਰੀਬ ਏ ਚੰਗਾ।
ਤੂੰ ਤੈਨੂੰ ਵੀਜ਼ੇ ਲਵਾਤੇ, ਤੈਨੂੰ ਆਸਟ੍ਰੇਲੀਆ ਦੇ ਗੇੜੇ ਲਵਾਤੇ ਇਹਨਾਂ ਨੇ, ਕਿੰਨੇ ਲਾਤੇ ਜਹਾਜ਼ 'ਚ। ਤੇ ਇੱਕ ਮਿੰਟ, ਲੋਕ ਤਾਂ ਸਹੁਰੀ ਆਉਂਦੇ ਹੁੰਦੇ ਨੇ ਮਿਲਣ, ਉਹ ਪਤਾ ਸਹੁਰੀ ਕੀ ਕਰਨ ਆਉਂਦਾ?
ਹਵੇਲੀ ਉਹ ਸੱਤ ਤੀ
ਉਹ ਉੱਥੇ ਹੈਗੀ ਇੱਕ ਰੋਡ ਤੇ ਦੁਕਾਨ, ਉੱਥੋਂ ਡੋਡੇ ਲੈਣ। ਉਹ ਉਹ ਉਹਨੇ ਆਪਦਾ ਸਾਰਾ ਪਿੰਡ ਡੋਡਿਆਂ ਤੇ ਲਾਇਆ ਹੋਇਆ, ਇੱਥੋਂ ਲਿਜਾ ਲਿਜਾ ਕੇ।
ਡੋਡੇ ਲੈਂਦਾ, ਡੋਡੇ ਖਾਂਦਾ, ਜੇਲ੍ਹ ਵੀ ਗਿਆ, ਫੜਿਆ ਵੀ ਗਿਆ।
ਹਾਂ, ਫੜਿਆ ਵੀ ਗਿਆ ਸੀ ਕੇਰਾ। ਹਾਂ, ਕੇਰਾ ਫੜਿਆ ਵੀ ਗਿਆ ਸੀ, ਹੁਣ ਵੀ ਫੜਿਆ ਜਾਊ, ਕੋਈ ਗੱਲ ਨਹੀਂ।
ਜਿਹਦਾ ਕੋਈ ਕਿਸੇ ਦਾ ਕਹਿੰਦਾ ਵੀ ਅਸੀਂ ਜੜ ਪੱਟਦੇ ਆ, ਉਹ ਆਪਦੀ ਉਹ ਜੜ ਪੱਟੀ ਜਾਂਦੀ ਆ।
ਹੂੰ
ਹੈਂ, ਉਹ ਗੁਰੂ ਗੋਬਿੰਦ ਸਿੰਘ ਜੀ ਜਦ ਉੱਥੇ ਕਾਹੀਂ ਦਾ ਬੂਟਾ ਪੱਟਣ ਲੱਗੇ ਟਾਹਲੀ ਸਾਹਿਬ, ਉਹ ਮਰੇਲਕੋਟਲੇ ਤੋਂ ਚਲੇ ਗਏ ਦੋ ਭਾਈ। ਉਹ ਕਹਿੰਦੇ ਬਾਬਾ ਜੀ ਇਹ ਕੀ ਕਰਦੇ ਹੋ ਤੁਸੀਂ? ਉਹ ਕਹਿੰਦੇ ਜੜ ਪੱਟਦੇ ਆ ਕਾਹੀਂ ਦੀ, ਵੀ ਕੋਈ ਵੀ ਮੁਸਲਮਾਨ ਆਪਣੇ ਨਹੀਂ ਰਹੂ। ਉਹ ਕਹਿੰਦੇ ਐ ਨਾ ਕਰੋ, ਵੀ ਉਹਨੇ ਹਾਰਾ ਨਾਰਾ ਮਾਰਿਆ, ਵੀ ਉਹਨੇ ਕਿਹਾ ਵੀ ਮੈਂ ਬੱਚਿਆਂ ਤੋਂ ਨਹੀਂ ਲੈਣਾ। ਉਹਨਾਂ ਨੇ ਦੁਬਾਰੇ ਜੜ ਕਾਹੀਂ ਦੀ ਲਾਈ ਤੀ। ਇਹ ਕੋਈ ਜੜ ਪੱਟਦਾ ਪੱਟਦਾ ਆਪਦੀ ਉਹ ਜੜ ਪੱਟੀ ਜਾਂਦਾ।
ਸਾਡੀਆਂ ਤਾਂ ਜਦੋਂ ਤੱਕ ਮਹਾਰਾਜ ਨੇ ਜੜ੍ਹਾਂ ਹਰੀਆਂ ਰੱਖਣੀਆਂ ਨਾ ਨਾ ਇਹਦੀਆਂ, ਖਾਸ ਕਰ ਮੇਰੇ ਘਰ ਵਾਲੇ ਦੀਆਂ, ਉਦੋਂ ਤੱਕ ਤਾਂ ਰਹਿਣਗੀਆਂ ਹੀ।
ਕੇਰਾ ਕੇਰਾ ਲੁੱਟ ਕੇ ਅਗਲਾ ਖਾ ਲੂ, ਦੁਬਾਰੇ ਨਹੀਂ ਖਾ ਸਕਦਾ। ਕਰਮ ਨਾਲੇ ਨੇ ਹੱਥਾਂ ਪੈਰਾਂ ਦੇ ਨਾਲ ਆ। ਹੈਂ, ਰਾਜੇ ਨੇ ਪਿੰਗਲੇ ਨਾਲ ਕੁੜੀ ਵਿਆਹਤੀ ਤੀ, ਉਹ ਰਾਜ ਕਰ ਗਈ ਤੀ। ਆਪਣੇ ਤਾਂ ਹੱਥ ਪੈਰ ਚੱਲਦੇ ਨੇ, ਦਿਮਾਗ ਆ। ਹੈਂ, ਘੱਟ ਖਾ ਲਾਂਗੇ ਕੋਈ ਨਾ, ਮਹਾਰਾਜ ਨਹੀਂ ਦੇਣਾ ਆਪਾਂ ਨੂੰ।
ਕੋਈ ਗੱਲ ਨਹੀਂ ਭਾਈ,
ਹੋਰ ਕੀ ਆ।
ਹੂੰ, ਇਹਨਾਂ ਵਾਂਗੂ ਮੈਂ ਉਹਨਾਂ ਚ ਤਾਂ ਨਹੀਂ ਆਉਂਦੀ ਜਿਹੜੀ ਵੇਚ ਵੇਚ ਖਾ ਗਈ, ਸਾਰਾ ਘਰ ਪਿੰਡ ਵਾਲਾ ਖਾ ਗਈਆਂ ਵੇਚ ਕੇ। ਹੈਂ, ਹੁਣ ਆ ਪਹਿਲਾਂ ਵੀ ਜ਼ਮੀਨ ਵੇਚਤੀ, ਹੁਣ ਦੁਬਾਰਾ ਫੇਰ ਵੇਚਤੀ, ਵੇਚ ਕੇ ਵੀ ਸਾਡੇ ਦੇ ਉੱਤੇ ਜੀ ਫੇਰ ਆਉਂਦੇ ਨੇ।
ਦਸ ਵਿਸਵੇ ਬਾਦੀ ਐ ਚੌਰਸ ਸੀਗੀ, ਕਿਸੇ ਪਾਸੇ ਕਾਣ ਨਹੀਂ ਤੀ ਪੈਂਦੀ।
ਆਹ।
ਜਿਹੜਾ ਇਹਨਾਂ ਨੇ ਵੇਚਤਾ, ਐਡੀ ਬੜੀ ਉਹ ਚ ਟਾਹਲੀ ਖੜੀ ਸੀ।
ਜ ਪਾਈਆ, ਜਿਵੇਂ ਕਹਿੰਦੇ ਪਾਈਆ ਤਾਂ ਬਹੁਤ ਦੂਰ ਦੀ ਗੱਲ, ਚਮਚਾ ਵੀ ਦੇਸੀ ਘਿਓ ਦਾ ਨਹੀਂ ਸੀ ਜਿੱਦਣ ਮੈਂ ਵਿਆਹ ਕੇ ਇਸ ਘਰ ਚ ਆਈ ਆ।
ਹੈਂ, ਫੇਰ ਜਿੱਦਣ ਇਹਨਾਂ ਦੇ ਵਿਆਹ ਧਰਤੇ ਸਾਡੇ ਇੰਨਾ ਦੁੱਧ ਘਿਓ ਤੀ, ਇਹ ਮਾੜੇ ਕਰਮ ਵਾਲੀਆਂ ਨੇ ਸਾਡੇ ਨਾਲ ਦੁੱਧ ਰਿਆ ਨਾ ਘਿਓ ਰਿਆ।
ਸਾਰਾ ਪਿੰਡ ਦੁੱਧ ਲੈ ਕੇ ਜਾਂਦਾ ਸੀ।
ਸਾਰਾ ਸਾਡਾ ਪਿੰਡ ਮੇਰੀ ਮਾਂ ਦੁੱਧ ਵੇਚ ਕੇ ਗੁਜ਼ਾਰਾ ਕਰਦੀ ਸੀ, ਸਾਡੇ ਦੁੱਧ ਘਿਓ ਨਹੀਂ ਤੀ ਰਿਹਾ।
ਦੇਖ ਲਓ ਆ ਹੁਣ ਮੇਰੇ ਕੋਲ ਦੇਖ ਲਓ, ਮੈਂ ਕੜਾਈਆਂ 'ਚ ਪਾ ਕੇ ਦੁੱਧ ਘਿਓ ਗਰਮ ਕਰਦੀ ਆ। ਜਿੱਦਣ ਦੀ ਮੈਂ ਆਈ ਆ, ਮੈਂ ਪਹਿਲੀ ਗੱਲ ਤਾਂ ਇਹਨਾਂ ਦੇ ਰਿਵਾਜ ਸੀ ਆ ਜਿਹੜੀ ਹੁਣ ਜਿਹੜੀ ਉਹ ਸ਼ੂਗਰ ਮੰਮੀ ਆ ਉਹ ਅੱਡ ਸੀਗੀ, ਉਹਦੇ ਕੋਈ ਪਹਿਲੀ ਗੱਲ ਪਸ਼ੂ ਕਿਵੇਂ ਮਰ ਜੂ ਹੈ, ਜਦੋਂ ਤੁਸੀਂ ਸੰਭਾਲ ਨਹੀਂ ਕਰਨੀ ਹੈਗੀ ਫਿਰ ਮਰਨ ਗਈ। ਤੇ ਜੇ ਕਹਿੰਦੇ ਪਸ਼ੂ ਮਰ ਜਾਣਾ ਤਾਂ ਇੱਧਰੋਂ ਖਿਲਾ ਦੇਣਾ, ਪਸ਼ੂ ਖੋਲ ਕੇ ਇੱਧਰੋਂ ਉੱਧਰ ਬੰਨ ਦੇਣਾ, ਚਾਲ ਜੀ ਅਗਲੇ ਨੂੰ ਤਾਂ ਉੱਡੇ ਦਾ ਉੱਡਾ, ਅਗਲੇ ਦਾ ਤਾਂ ਕੋਈ ਪੰਜੀ ਨਹੀਂ ਲੱਗੀ। ਤੇ ਫਿਰ ਦੂਜੀ ਗੱਲ ਇਹਨਾਂ ਦੇ ਪੇਕਿਆਂ ਤੱਕ ਨੂੰ ਵੀ ਜਾਂਦੇ ਸੀ, ਉਧਰ ਬੁੜੀ ਦੇ ਪੇਕਿਆਂ ਉਹ ਕਾਟੋ ਦੇ ਘਰੇ ਵੀ ਵਹਿੜੀ ਜਾਂਦੀ ਸੀਗੀ, ਜੇ ਕਾਟੋ ਦੇ ਦੁੱਧ ਨਹੀਂ ਹੈਗਾ ਤਾਂ ਇੱਥੋਂ ਲੈ ਜਾਓ ਡੰਗਰ ਖੋਲ ਕੇ ਹੈ। ਤੇ ਮੈਂ ਤਾਂ ਕਦੇ ਨਹੀਂ ਕਾਟੋ ਦੇ ਕੁਛ ਆਉਂਦਾ ਦੇਖਿਆ। ਕਾਟੋ ਕੇ ਕਿੰਨੇ ਆਲੂ ਬੀਜਦੇ ਨੇ, ਕਦੇ ਮੇਰੀ ਸੱਸ ਨੂੰ ਪਾਈਆ ਆਲੂ ਨਹੀਂ ਦਿੱਤੇ। ਕਿੰਨੇ ਪਿਆਜ਼ ਹੁੰਦੇ, ਕਦੇ ਪਾਈਆ ਪਿਆਜ਼ ਨਹੀਂ ਦਿੱਤੇ। ਕਿੰਨੀ ਮੱਕੀ ਹੁੰਦੀ ਆ, ਕਦੇ ਇੱਕ ਛੱਲੀ ਨਹੀਂ ਆਈ ਮੇਰੀ ਸੱਸ ਨੂੰ ਦਿੱਤੀ ਹੈ।
ਅਸੀਂ ਕੀ ਲੈਣੇ ਆ, ਸਾਡੇ ਮਹਾਰਾਜ ਆਪੇ ਦਵੇ।
ਚੱਲ ਗੱਲ ਕਰਦੇ ਆ, ਸਾਡੇ ਤਾਂ ਮਹਾਰਾਜ ਨੇ ਬਥੇਰਾ ਕੁਝ ਦਿੱਤਾ, ਗੱਲ ਕਰਦੇ ਆ ਹੈ।
ਹਾਂ,
ਇੱਥੋਂ ਡੰਗਰ ਜਾਂਦੇ ਦੀ, ਫਿਰ ਇਹਨਾਂ ਦੀ ਦਿੱਤੀ ਹੋਈ ਗਾਂ ਸੀਗੀ ਉੱਥੇ, ਜਦੋਂ ਮੈਨੂੰ ਵਿਆਹ ਕੇ ਲੈ ਕੇ ਆਏ ਪੰਜ ਸੱਤ ਦਿਨਾਂ ਬਾਅਦ ਦੁੱਧ ਨਹੀਂ ਸੀ ਇਹਨਾਂ ਦੇ। ਤੇ ਫਿਰ ਭਾਈ ਇਹਨਾਂ ਨੇ ਕੀ ਕੀਤਾ ਵੀ ਸਾਡੀ ਆਪਣੀ ਗਾਂ ਆ ਚਾਵੇ ਉੱਥੋਂ ਲੈ ਆਉਂਦੇ ਆ, ਇਹ ਚਾਵੇ ਤੋਂ ਗਾਂ ਲਿਆਏ। ਇਹ ਤੇ ਮੈਨੂੰ ਕੀ ਪਤਾ ਹੁਣ, ਮੈਂ ਤਾਂ ਖੁੱਲੇ ਡੁੱਲਾ ਖਾਂਦੀ ਪੀਂਦੀ ਆਈ ਸੀ ਆਪਦੇ ਘਰੋਂ ਹਨਾ। ਤੇ ਇਹ ਮਾਂ ਪੁੱਤ ਮੈਂ ਖੀਰ ਬਣਾ ਲਈ ਤੇ ਰਾਤ ਨੂੰ ਜਾਗ ਲਾ ਲਿਆ, ਰਿੜਕ ਲਿਆ ਤੇ ਨਾਲੇ ਮੱਖਣੀ, ਦਹੀਂ, ਲੱਸੀ ਸਾਰਾ ਕੁਝ, ਉੱਤੋਂ ਚ ਖੀਰ ਬਣ ਗਈ ਤੜਕੇ ਨੂੰ ਹੈ। ਤੇ ਮਾਂ ਪੁੱਤ ਨਾਲੇ ਖਾਈ ਜਾਣ, ਨਾਲੇ ਪਤਾ ਕੀ ਕਹੀ ਜਾਣ ਦੋਨੇ ਜਾਣੇ, ਮੈਨੂੰ ਹਾਸਾ ਹੁਣ ਵੀ ਆਉਂਦਾ ਹੁੰਦਾ, ਮੈਂ ਬਹੁਤ ਵਾਰੀ ਹੱਸਦੀ ਹਾਂ। ਇਹ ਕਹਿੰਦੇ ਕਹਿੰਦੇ ਬੀਬੀ ਅੱਜ ਤਾਂ ਕਰਮ ਵਾਲਾ ਦਿਨ ਆ ਹਨਾ, ਖੀਰ ਨਾਲ ਲੱਸੀ। ਪਰ ਮੈਂ ਇੱਕੋ ਦਮ ਹੈਰਾਨ ਹਨਾ ਵੀ ਖੀਰ ਨਾਲ ਲੱਸੀ ਕਰਮ ਵਾਲਾ ਦਿਨ, ਵੀ ਇਹ ਜੱਟ ਨੇ ਖੇਤੀ ਕਰਦੇ ਨੇ, ਵੀ ਇਹਨਾਂ ਦੇ ਕੁਛ ਹੈ ਨਹੀਂ ਵੀ ਸਾਡੇ ਤਾਂ।
ਜਾਂ ਦੋ ਕਿਲੋ ਦੁੱਧ 'ਚ ਦਸ ਕਿਲੋ ਪਾਣੀ ਪਾ ਕੇ ਮੂੰਹ ਤੇ ਬਲਾਈ ਜਾਣਾ ਹੈ। ਹੁਣ ਵੀ ਚਾਹ ਵੀ ਪੀਣਾ ਮੈਂ ਆਪਦੇ ਘਰ।
ਆ ਦੋ ਹਜ਼ਾਰ ਛੇ ਦੇ ਵਿੱਚ ਇਹਨਾਂ ਦੀ ਸਿਹਤ ਬਣੀ ਆ।
ਹੈਂ,
ਤੁਹਾਨੂੰ ਮੈਂ ਵਿਆਹ ਵਾਲੀਆਂ ਫੋਟੋਆਂ ਦਿਖਾਊਂ,
ਚਾਲੀ ਚਾਲੀ ਕਿੱਲਿਆਂ ਦੀ ਖੇਤੀ ਕਰਾਉਣੀ ਮੈਂ ਸਾਂਝੀ ਤੇ ਦਾ।
ਮੈਂ ਤੁਹਾਨੂੰ ਫੋਟੋਆਂ ਦਿਖਾਊਂ, ਇਹ ਇੰਨੇ ਪਤਲੇ ਸੀਗੇ ਇਹ। ਹਾਲੇ ਮੇਰਾ ਬੜਾ ਮੁੰਡਾ ਵੀ ਵਧੀਆ ਆ, ਸੋਹਣੀ ਸਿਹਤ ਆ ਉਹਦੀ। ਇੰਨੇ ਹੁਣ ਇਹ ਨਿਆਣੇ ਨੂੰ ਕਹਿ ਦਿੰਦੇ ਹੁੰਦੇ ਨੇ ਵੀ ਤੁਸੀਂ ਖਾਂਦੇ ਨਹੀਂ ਕੁਛ, ਤੁਸੀਂ ਪਤਲੇ ਹੋ। ਜੇ ਯਾਰ ਪਤਾ ਕੀ ਕਹਿੰਦਾ, ਡੈਡੀ ਬਸ ਕਰ ਬਸ ਕਰ, ਕਹਿੰਦਾ ਕਹਿੰਦਾ ਤੂੰ ਵੀ ਦੋ ਹਜ਼ਾਰ ਛੇ 'ਚ ਮੋਟਾ ਹੋਇਆ, ਉਦੋਂ ਪਹਿਲਾਂ ਤਾਂ ਤੂੰ ਵੀ ਇੰਨਾ ਕੇ ਸੀ।
ਉਹ ਬੈੜੀ ਗੱਭਣ ਨਿਕਲੀ ਜਿੱਦਣ ਮੇਰੇ ਬੜੇ ਮੁੰਡੇ ਦਾ ਜਨਮ ਹੋਇਆ, ਉਹ ਟਾਈਮ ਉਹ ਬੈੜੀ ਸੂਈ।
ਹਾਂ ਹਾਂ, ਪਹਿਲਾਂ ਉਧਰ ਆਪਣੇ ਪਰਮ ਦਾ ਜਨਮ ਹੋ ਗਿਆ, ਦੂਜੇ ਦਿਨ ਉਸੇ ਟਾਈਮ ਸ਼ਾਮ ਨੂੰ ਗਾਂ ਸੂਪੀ ਇੱਥੇ ਘਰੇ।
ਜਿੱਦਣ ਮੇਰੇ ਛੋਟੇ ਮੁੰਡੇ ਦਾ ਜਨਮ ਹੋਇਆ, ਤਿੰਨ ਡੰਗਰ ਜਾਸੂਏ, ਮੇਰੇ ਕੋਈ ਘਾਟਾ ਨਹੀਂ ਰਿਹਾ।
ਹਮ ਚਾਰ ਮੇਰਾ ਆਪਰੇਸ਼ਨ ਹੋਇਆ ਚਾਰ ਮਹੀਨਿਆਂ ਦਾ ਸੀ ਆਪਣਾ ਜੁਝਾਰ, ਮੈਂ ਖੁਦ ਵੈੜੀਆਂ ਛਵਾਈਆਂ ਨੇ ਖੁਦ ਆਪਦੇ ਹੱਥ ਨਾਲ।
ਡਾਕਟਰ ਨੇ ਕਹਿਤਾ ਸੀ ਇੱਕ ਬੈੜੀ ਨੂੰ ਤਿਲ ਤੀ ਮੇਰੇ ਕੋਲ, ਰਣਜੀਤ ਕਹਿੰਦਾ ਇਹਨੇ ਆਸ ਨਹੀਂ ਰਹਿਣਾ, ਇਹਨੂੰ ਵੇਚ ਦੇ। ਉਹ ਗੱਬਣ ਰਹਿ ਕੇ ਮੈਨੂੰ ਫੇਰ ਵੀ ਪੈਸਾ ਦੇ ਕੇ ਗਈ।
ਮੈਂ ਤੁਹਾਨੂੰ ਦੱਸਦੀ ਆ ਆ ਜਿਹੜੀ ਹਾਂ ਜਿਹੜੀ ਸ਼ੂਗਰ ਮੰਮੀ ਆ ਨਾ, ਇਹ ਵੀਹ ਸਾਲ ਪਹਿਲਾਂ ਦੀ ਅੱਡ ਸੀ।
ਕਰਮ ਨਹੀਂ ਕਿਸੇ ਨੇ ਕਿਸੇ ਦੇ ਦੇਖੇ।
ਪਹਿਲੀ ਗੱਲ ਤਾਂ ਜਦੋਂ ਅੱਡ ਹੋ ਗਏ, ਤੁਸੀਂ ਆਪਦੇ ਦਮ ਤੇ ਸਭ ਕੁਝ ਕਰੋ, ਕਿਉਂਕਿ ਅਸੀਂ ਕੀਤਾ ਆ, ਮੈਂ ਕੀਤਾ ਆ, ਹਨਾ। ਤੇ ਕੰਮ ਕਰੋ, ਮਿਹਨਤ ਕਰੋ, ਆਪ ਹੱਥੀਂ ਮਿਹਨਤ ਕਰੋ, ਹਨਾ। ਤੇ ਇਹਦੇ ਚਲੋ ਕੁੜੀ ਜਿਵੇਂ ਕਿਵੇਂ ਕਰਕੇ ਵਿਆਹ ਲ- ਉਹ ਕਰ ਲਈ, ਪੜ੍ਹਾ ਲਈ, ਫਿਰ ਇਹਨੂੰ ਆਈਲੈਟਸ ਕਰਾ ਲਿਆ, ਫਿਰ ਹੁਣ ਵਿਆਹ ਧਰਤਾ। ਵਿਆਹ ਤੇ ਸਾਨੂੰ ਇਹਦੀ ਭੈਣ ਸੁਨੇਹਾ ਲੈ ਕੇ ਆਈ, ਕਹਿੰਦੀ ਵੀਰਾ ਕਹਿੰਦਾ ਮੈਂ ਤਾਂ ਤਾਂ ਹਲਵਾਈ ਬਿਠਾਊਂ ਜੇ ਰੋਡੇ ਦੇ ਘਰੋਂ ਦੁੱਧ ਆਊਗਾ। ਭਾਈ ਅਸੀਂ ਇੱਕ ਦੂਜੇ ਦੇ ਮੂੰਹ ਵੱਲ ਦੇਖੀਏ ਵੀ ਸੁੱਖ ਨਾਲ ਸਾਡੇ ਦੁੱਧ, ਅਸੀਂ ਅੱਡ ਹੋ ਗਏ ਸੀ, ਸਾਡੇ ਪਸ਼ੂ ਵਧੀਆ ਦੁੱਧ ਦਿੰਦੇ ਸੀ, ਅਸੀਂ ਦੁੱਧ ਤੋਂ ਹੀ ਬਣੇ ਆ ਹੁਣ ਤੱਕ, ਹਨਾ।
ਮੈਂ ਦੁੱਧ ਤੋਂ ਹੀ ਗੁਜ਼ਾਰਾ ਕਰਿਆ, ਸਿੱਧੀ ਹਿਸਾਬ ਆ।
ਤੇ ਭਾਈ ਅਸੀਂ ਮੂੰਹ ਵੱਲ ਦੇਖੀਏ। ਫਿਰ ਮੇਰੀ ਥੋੜੀ ਜਿਹੀ ਉਦੋਂ ਹਨਾ, ਇੱਕ ਮੇਰੀ ਸੱਸ ਇੱਧਰ ਸੀ, ਮੈਂ ਥੋੜਾ ਜਿਹਾ ਬੋਲਦੀ ਘੱਟ ਹੁੰਦੀ ਸੀ, ਕਿ ਜੇ ਮੈਂ ਉਦੋਂ ਵੀ ਬੋਲਦੀ ਹੁੰਦੀ ਸ਼ਾਇਦ ਅੱਜ ਨਾ ਹੋਰ ਵਧੀਆ ਹੁੰਦੇ, ਹਨਾ। ਤੇ ਮੈਂ ਉਦੋਂ ਬੋਲੀ ਨਹੀਂ ਕੁਛ ਵੀ, ਮੈਨੂੰ ਐ ਲੱਗਿਆ ਵੀ ਇਹਨਾਂ ਦੀ ਮਾਂ ਪੁੱਤ ਦੀ ਵੀ ਇਹ ਕਹਿਣਗੇ ਵੀ ਸ਼ਾਇਦ ਇਹ ਫਰਕ ਪਾਉਂਦੀ ਆ, ਹਨਾ। ਤੇ ਮੈਂ ਕੁਛ ਨਹੀਂ ਬੋਲੀ। ਰੋਜ਼ ਪੰਜ ਦਿਨ ਜਿੰਨਾ ਮੈਂ ਦੁੱਧ ਚੋਣਾ, ਉਹਦੇ ਵਿੱਚੋਂ ਸਿਰਫ ਔਰ ਸਿਰਫ ਲੀਟਰ ਦੁੱਧ ਘਰੇ ਰੱਖ ਕੇ ਸਾਰਾ ਉੱਧਰ, ਸਾਰਾ ਉੱਧਰ।
ਸਤਾਰਾਂ ਸਤਾਰਾਂ ਵੀਹ ਵੀਹ ਲੀਟਰ ਦੁੱਧ ਗਿਆ।
ਹੁਣ ਬਾਲਾ ਔਖੀ ਹੁੰਨੀ ਹੈ ਨਾ, ਇਹ ਮੇਰੇ ਸਾਰੇ ਭੈਣ ਭਰਾਵਾਂ ਨੂੰ ਨਹੀਂ ਮੈਂ ਗੱਲ ਕਹਿੰਦੀ, ਇਹ ਮੈਂ ਸ਼ੂਗਰ ਮੰਮੀ ਨੂੰ ਗੱਲ ਕਹਿੰਦੀ ਆ, ਬਾਹਲੀ ਔਖੀ ਹੁੰਨੀ ਆ ਨਾ, ਤੇਰਾ ਮੁੰਡਾ ਵੀ ਬਹੁਤ ਔਖਾ ਹੁੰਦਾ ਸੀ ਬੈਠ ਕੇ। ਜਾਂ ਹੁਣ ਤਾਂ ਗੂਗਲ ਪੇਮੈਂਟ ਚੱਲਦੀ ਆ, ਮੈਂ ਪਾ ਦੂੰਗੀ, ਇੱਥੇ ਹੀ ਪਾ ਦਿਓ, ਮੇਰੇ ਚੈਨਲ ਤੇ ਹੀ ਪੈਸੇ ਪਾ ਦਿਓ, ਮੈਨੂੰ ਦੁੱਧ ਦਾ ਹਿਸਾਬ ਦੇ ਦਿਓ। ਜਿਹੜਾ ਪੰਜ ਦਿਨ ਤੁਹਾਡੇ ਘਰੇ ਤੁਹਾਡੀ ਕੁੜੀ ਵਿਆਹੁਣ ਨੂੰ ਦੁੱਧ ਨਹੀਂ ਸੀਗਾ ਨਾ, ਉਹ ਦੁੱਧ ਦਾ ਹਿਸਾਬ ਦੇ ਦਿਓ ਮੈਨੂੰ, ਠੀਕ ਆ? ਆਪ ਹਿਸਾਬ ਲਾ ਲਈ, ਸਤਾਰਾਂ ਸਤਾਰਾਂ ਵੀਹ ਵੀਹ ਲੀਟਰ ਦੁੱਧ ਆਇਆ ਤੇਰੇ ਘਰੇ ਪੰਜ ਦਿਨ, ਠੀਕ ਹੈ? ਬਾਹਲਾ ਬੋਲਣ ਨੂੰ ਮਰਦੀ ਆ, ਧਰ ਕੇ ਚਿੱਤੜਾਂ ਤੇ ਹੱਥ ਇੱਥੇ ਫਿਰਦੀ ਸੀਗੀ ਨਾ ਵੀ ਖਾਲਟਾ ਤਾਂ ਕਹਿੰਦੀ ਤੀਵੀਂ ਬੋਲਦੀ ਆ। ਮੈਂ ਤਾਂ ਇੱਕਣੇ ਬੋਲੂੰ, ਮੈਂ ਆਪਦੇ ਹੱਕ ਲਈ ਬੋਲਦੀ ਆ, ਮੈਂ ਕਿਸੇ ਬਗਾਨੇ ਬੰਦਿਆਂ ਦੇ ਨਾਲ ਖੜ ਕੇ ਨਹੀਂ ਬੋਲਦੀ, ਮੈਂ ਆਪਦੇ ਬੰਦੇ ਨਾਲ ਖੜ ਕੇ ਬੋਲਦੀ ਆ, ਠੀਕ ਆ?
ਜਿਹੜਾ ਤੈਂ ਬਾਗੜੇ ਅੰਦਰ ਉਹ ਥਾਂ ਦੱਬਿਆ ਉਹ ਬਾਹਰ ਕੱਢ।
ਉਹ ਥਾਂ ਬਾਹਰ ਕੱਢ ਤੂੰ, ਔਲੂ ਅੰਦਰ ਖੂਹੀ ਕਿੰਨਾ ਕੁਛ ਦੱਬ ਗਈ ਤੂੰ, ਉਹ ਕੱਢ ਬਾਹਰ,
ਹੈਂ? ਤੂੰ ਕੱਢ ਬਾਹਰ। ਨਾਲਾਂ ਖਾ ਗਏ ਤੁਸੀਂ, ਸਭ ਕੁਝ ਖਾ ਗਏ, ਤੈਂ ਨਾਲ ਚੱਕ ਕੇ ਬਈ ਤੇਰੇ ਕੀ ਹਿੰਮਤ ਹੋਈ ਹੈ?
ਹੂੰ ਤੈਂ ਸਾਤੋਂ ਪੁੱਛ ਕੇ ਪਾਈ ਸੀ? ਦੱਸਾਂ ਤੈਨੂੰ ਮੈਂ, ਜੇ ਕਿਤੇ ਤੈਨੂੰ ਮੈਂ ਗੱਲ ਦੱਸਤੀ, ਜੇ ਤੇਰੇ ਚ ਕਿਤੇ ਵੀ ਗੈਰਤ, ਕਿਤੇ ਅਣਖ, ਧੀ ਦੀ ਗੱਲ ਆ ਤੇਰੀ ਦੀ ਇਹ, ਜੇ ਤੈਨੂੰ ਆਪਦੀ ਧੀ ਵਿਆਹੁਣ ਦਾ ਸ਼ੌਂਕ ਸੀਗਾ ਨਾ, ਤੂੰ ਆਪਦਾ ਦੁੱਧ ਦੇ ਪੈਸੇ ਹਿਸਾਬ ਕਰ ਲਈ ਮੇਰੇ ਨਾਲ ਬੈਠ ਕੇ।
ਲਫੇੜੇ ਮਾਰ ਮਾਰ ਮੂੰਹ ਭੰਨਣੇ ਵਾਲਾ।
ਪੰਜ ਦਿਨ ਵੀਹ ਵੀਹ ਲੀਟਰ ਕਿੰਨਾ ਦੁੱਧ ਬਣ ਗਿਆ, ਹਿਸਾਬ ਲਾ ਕੇ ਮੈਨੂੰ ਪੈਸੇ ਪਾ ਦਿਓ, ਤੂੰ ਤੇ ਤੇਰਾ ਪੁੱਤ ਜਿਹੜਾ ਆਪਦੇ ਆਪ ਨੂੰ ਬਹੁਤਾ ਕਹਾਉਂਦੇ ਹੋ।
ਨੋ ਬਈ ਇਹਨਾਂ ਨੇ ਇਹਨਾਂ ਨੇ ਇੱਧਰ ਹੀ ਲੁੱਟ ਲੁੱਟ ਖਾਂਦਾ।